ਇਸ ਪਰਮਾਤਮਾ ਦੇ ਘਰ ਦੇ ਵਿੱਚੋਂ ਕਈਆਂ ਦੇ ਘਰ ਦੇ ਵਿੱਚ ਖੁਸ਼ੀਆਂ ਆਈਆਂ ਨੇ, ਕਿਲਕਾਰੀਆਂ ਜਿਹੜੀਆਂ ਸੁਣਨ ਨੂੰ ਤਰਸ ਜਾਂਦੇ ਲੋਕ, ਉਹ ਇੱਥੋਂ ਦੀ ਖੁਸ਼ੀਆਂ ਲੈ ਕੇ ਜਾਂਦੇ ਨੇ।
ਜਿਹਨੇ ਵੀ ਬੱਚਾ ਗੋਦ ਲੈਣਾ, ਕਿਸੇ ਵੀ ਸੰਸਥਾ ਕੋਲ ਨਹੀਂ ਜਾਣਾ, ਕਿਸੇ ਵੀ ਪਾਸੇ ਸਾਨੂੰ ਜਾਣ ਦੀ ਲੋੜ ਨਹੀਂ ਪੈਣੀ। ਨੈੱਟ ਦੇ ਜ਼ਰੀਏ ਇੱਕ ਗਵਰਨਮੈਂਟ ਦਾ ਲਿੰਕ ਹੈ ਜਿਹੜਾ ਸੋਸ਼ਲ ਮੀਡੀਆ ਤੇ ਆਪਾਂ ਗੂਗਲ ਦੇ ਵਿੱਚ ਭਰ ਕੇ ਜਾ ਸਕਦੇ ਹਾਂ। CARA, ਵੈਸੇ ਫੁੱਲ ਇਹਦਾ ਸੈਂਟਰਲ ਅਡਾਪਸ਼ਨ ਰਿਸੋਰਸ ਅਥਾਰਟੀ, ਉਹ ਅਪਲਾਈ ਉੱਥੇ ਕਰ ਦੇਣਾ ਤੇ ਉਸ ਤੋਂ ਮੇਰੇ ਖਿਆਲ ਇਹ ਸਾਰੇ ਟਾਈਮ ਨੂੰ ਘੰਟਾ ਸਵਾ ਘੰਟੇ ਦਾ ਪ੍ਰੋਸੀਜਰ ਹੈ।
ਇੱਕ ਮਨੁੱਖ ਨੂੰ ਦੇਖ ਕੇ ਵੀ ਸਮਝ ਆਉਣਾ ਸ਼ੁਰੂ ਹੋ ਜਾਂਦੀ ਹੈ, ਚਾਹੇ ਪੇਪਰ ਕਾਗਜ਼ ਸਾਰੀ ਚੀਜ਼ਾਂ ਨੂੰ ਅਗਰ ਸਾਈਡ ਰੱਖਿਆ ਜਾਵੇ, ਇੱਕ ਬਿਹੇਵੀਅਰ ਨੂੰ ਵੀ ਤੁਸੀਂ ਦੇਖਦੇ।
ਹਰੇਕ ਪੀਲੀ ਚੀਜ਼ ਇੱਕ ਕਹਾਵਤ ਆ ਵੀ ਉਹ ਸੋਨਾ ਨਹੀਂ ਹੁੰਦੀ। ਸਿੰਗਲ ਲੇਡੀ ਸੀ ਉਹ। ਅਸੀਂ ਉਹਨੂੰ ਕਿਹਾ ਵੀ ਬਈ ਨਹੀਂ, ਤੁਸੀਂ ਆਪਣੇ ਪੇਰੈਂਟਸ ਨੂੰ ਲੈ ਕੇ ਆਓ, ਆਪਣੇ ਬ੍ਰਦਰ ਸਿਸਟਰ ਨੂੰ। ਪਹਿਲਾਂ ਹਿਸਟਰੀ ਪੁੱਛੀ ਸਾਰੀ। ਅਸੀਂ ਬੱਚਾ ਵੀ ਨਹੀਂ ਦਿਖਾਇਆ, ਇਵਨ ਕਿ ਉਹਨਾਂ ਨੇ ਰਿਜ਼ਰਵ ਕਰ ਲਿਆ ਸੀ। ਵੀ ਉਹਨਾਂ ਦਾ ਬੱਚਾ ਗੋਦ ਲੈਣ ਦਾ ਪਰਪਸ ਕੀ ਹੈ। ਸਾਡੇ ਕਈ ਵਾਰ ਨਾ ਅਸੀਂ ਜਦੋਂ ਦੇਖਦੇ ਹਾਂ ਤਾਂ ਸਾਡੇ ਕੋਲ ਬਹੁਤ ਪੇਰੈਂਟਸ ਆਉਂਦੇ ਨੇ, ਉਹ ਵਾਰਸ ਬਣਨਾ ਸੋਚਦੇ ਨੇ। ਪਹਿਲਾਂ ਆਮ ਪਰਿਵਾਰਾਂ ਦੇ ਵਿੱਚ 5, 6, 7, 8, 10, 12 ਬੱਚੇ ਹੁੰਦੇ ਸੀ। ਜਦੋਂ ਹੁਣ ਅਸੀਂ ਦੇਖਦੇ ਹਾਂ, ਹੁਣ ਤਾਂ ਕਈ ਵਾਰ ਇਹ ਸੋਚਦੇ ਹਾਂ ਵੀ ਇੱਕ ਬੱਚੇ ਤੋਂ ਬਾਅਦ ਸੈਕੰਡ ਬੇਬੀ ਨਹੀਂ ਲੈਂਦੇ।
ਕੁੜੀਆਂ ਚਾਹੀਦੀਆਂ ਹੈ, ਕਈ ਵਾਰੀ ਕਹਿੰਦੇ ਨੇ ਸਾਨੂੰ ਮੁੰਡਾ ਚਾਹੀਦਾ।
ਲੋਕਾਂ ਨੂੰ ਐਂ ਹੁੰਦਾ ਵੀ ਆਸ਼ਰਮ ਤਾਂ ਭਰੇ ਪਏ ਆ, ਆਸ਼ਰਮ ਚ ਇੰਨੇ ਈਜੀ ਮਿਲ ਜੇਗਾ।
ਭਰੇ ਪਏ ਆ, ਸਾਨੂੰ ਈਜ਼ੀ ਮਿਲ ਜੂਗਾ।
ਇਹ ਹੈ ਈਜੀ, ਪਰ ਇਹਦੇ 'ਚ ਇੱਕ ਜਿਵੇਂ ਹੁਣ ਹਰੇਕ ਚੀਜ਼ ਨੂੰ ਟਾਈਮ ਲੱਗਦਾ।
ਅਡਾਪਸ਼ਨ ਵਾਲੇ ਹੁੰਦੇ, ਉਹ ਜ਼ਿਆਦਾਤਰ ਧਿਆਨ ਇਹ ਦਿੱਤਾ ਜਾਂਦਾ ਹੈ ਕਿ ਛੋਟੇ ਬੱਚਿਆਂ ਨੂੰ ਅਸੀਂ adopt ਕਰੀਏ, ਅਸੀਂ ਉਹਨਾਂ ਨੂੰ ਸ਼ੁਰੂਆਤੀ ਤੌਰ ਦੇ ਵਿੱਚ ਹੀ ਇਹੀ ਦੱਸੀਏ ਵੀ ਅਸੀਂ ਹੀ ਪੇਰੈਂਟਸ ਆ ਉਹਨਾਂ ਦੇ।
ਜਿਹੜਾ ਅਸੀਂ 0 ਤੋਂ 2 ਸਾਲ ਤੱਕ ਦਾ ਬੱਚਾ adopt ਕਰ ਸਕਦੇ ਹਾਂ, ਉਹਦੇ ਲਈ ਜ਼ਰੂਰੀ ਹੈ ਵੀ ਦੋਨਾਂ ਦੀ ਮਿਲ ਕੇ ਉਮਰ 85 ਸਾਲ ਤੋਂ ਉੱਤੇ ਨਾ ਹੋਵੇ। ਇੱਕ ਕਪਲ ਦੇ ਵਿੱਚੋਂ ਇੱਕ ਮੈਂਬਰ ਦੀ ਉਮਰ 45 ਸਾਲ ਤੋਂ ਉੱਤੇ ਨਾ ਹੋਵੇ। ਉਹ 0 ਤੋਂ 2 ਸਾਲ ਤੱਕ ਦਾ ਬੱਚਾ adopt ਕਰ ਸਕਦਾ।
ਸਤਿ ਸ਼੍ਰੀ ਅਕਾਲ, ਲੁਧਿਆਣਾ ਟਾਈਮਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਬਲੀਨ ਕੌਰ। ਇਸ ਟਾਈਮ ਅਸੀਂ ਮੌਜੂਦ ਹਾਂ SGB ਬਾਲ ਘਰ ਦੇ ਵਿੱਚ। ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਵੀ ਦੇਖੀਆਂ ਹੋਣਗੀਆਂ। ਅਕਸਰ ਕਈ ਇਹੋ ਜਿਹੇ ਘਰ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਘਰ ਔਲਾਦ ਦਾ ਸੁੱਖ ਉਹਨਾਂ ਨੂੰ ਪਰਮਾਤਮਾ ਦੇ ਵੱਲੋਂ ਤਾਂ ਨਹੀਂ ਮਿਲਦਾ, ਪਰ ਕਹਿ ਲਓ ਵੀ ਇੱਕ ਇਹੋ ਜਿਹੀ ਜਗ੍ਹਾ ਹੈ ਜਿੱਥੇ ਕਿ ਉਹਨਾਂ ਨੂੰ ਸ਼ਾਇਦ ਉਹ ਸਕੂਨ ਮਿਲਣਾ ਸ਼ੁਰੂ ਹੋ ਜੇ। ਰੱਬ ਦੀ ਜਿਹੜੀ ਮਿਹਰ ਹੈ, ਜਿਹੜੀ ਬਾਇਓਲੋਜੀਕਲੀ ਤਾਂ ਨਹੀਂ, ਪਰ ਅਡਾਪਸ਼ਨ ਸੈਂਟਰਸ ਜੇ ਤੁਸੀਂ ਦੇਖਿਆ ਜਾਵੇ ਬਹੁਤ ਘੱਟ ਇਹੋ ਜਿਹੇ ਹੁੰਦੇ ਨੇ ਜਿਹੜਾ ਕਿ ਪੂਰੇ ਪ੍ਰੋਸੀਜਰ ਤੁਹਾਨੂੰ ਸਮਝਾਏ ਜਾਣ। ਸਾਡੇ ਨਾਲ ਕੁਲਦੀਪ ਜੀ ਮੌਜੂਦ ਨੇ ਜਿਨ੍ਹਾਂ ਨਾਲ ਗੱਲਬਾਤ ਕਰਦੇ ਹਾਂ। SGB ਬਾਲ ਘਰ ਦੇਖਿਆ ਜਾਵੇ ਬਹੁਤ ਸਾਰੇ ਲੋਕਾਂ ਦੇ ਸੁਪਨੇ ਵੀ ਪੂਰੇ ਕੀਤੇ ਨੇ। ਇੱਕ ਜਿਹੜੀ ਦਾਤ ਰੱਬ ਵੱਲੋਂ ਨਹੀਂ ਮਿਲੀ ਤਾਂ ਉਹਨਾਂ ਨੂੰ ਇਹ ਸਥਾਨ ਦਿਖਣ ਲੱਗ ਗਿਆ ਕਿ ਇਸ ਲਈ ਉਹਨਾਂ ਨੇ ਨਾਮ ਪਾਤਾ ਇਸ ਦਾ ਪਰਮਾਤਮਾ ਦਾ ਘਰ। ਇਸ ਪਰਮਾਤਮਾ ਦੇ ਘਰ ਦੇ ਵਿੱਚੋਂ ਕਈਆਂ ਦੇ ਘਰ ਦੇ ਵਿੱਚ ਖੁਸ਼ੀਆਂ ਆਈਆਂ ਨੇ, ਕਿਲਕਾਰੀਆਂ ਜਿਹੜੀਆਂ ਸੁਣਨ ਨੂੰ ਤਰਸ ਜਾਂਦੇ ਲੋਕ, ਉਹ ਇੱਥੋਂ ਦੀ ਖੁਸ਼ੀਆਂ ਲੈ ਕੇ ਜਾਂਦੇ ਨੇ। ਕੀ ਇਹਦਾ ਪ੍ਰੋਸੀਜਰ ਹੈ, ਕਿਵੇਂ ਇਸ ਨੂੰ ਦੇਖਦੇ ਹੋ ਤੇ ਕੀ ਕ੍ਰਾਈਟੇਰੀਆ ਬਣਾਇਆ ਜਾਂਦਾ ਕਿ ਜਿਹੜੇ ਪੇਰੈਂਟਸ ਨੇ, ਕਿਉਂਕਿ ਅਸੀਂ ਦੇਖਦੇ ਹਾਂ ਨਾ ਇੰਟਰਨੈਟ ਦੀ ਵਰਗੀ ਚੀਜ਼ ਦੇ ਉੱਤੇ ਕਿ ਅਡਾਪਸ਼ਨ ਸੈਂਟਰਸ ਦੇ ਵਿੱਚ ਆਹ ਚੀਜ਼ਾਂ ਹੁੰਦੀਆਂ, ਬਹੁਤ ਫਾਰਮੈਲਿਟੀਜ਼ ਹੁੰਦੀਆਂ ਨੇ। ਅਸੀਂ ਸਰਲ ਭਾਸ਼ਾ ਦੇ ਵਿੱਚ ਕਿਵੇਂ ਸਮਝ ਸਕਦੇ ਹਾਂ ਇਸ ਨੂੰ?
ਜੀ, ਜਿਹੜੀ ਅਡਾਪਸ਼ਨ ਹੈ, ਇਹ ਇੱਕ ਬਹੁਤ ਹੀ ਚੰਗਾ ਤੇ ਅੱਛਾ ਪ੍ਰੋਸੈਸ ਹੈ ਇਹ।
ਜੀ।
ਸਾਡੀ ਗਵਰਨਮੈਂਟ ਨੇ ਇਹਦੇ ਵਿੱਚ ਬਹੁਤ ਕੰਮ ਵੀ ਬਹੁਤ ਕੀਤਾ।
ਜੀ।
ਜਿਵੇਂ ਅਸੀਂ ਪਹਿਲਾਂ ਦੇਖਦੇ ਸੀ ਤਾਂ ਅਡਾਪਸ਼ਨ ਦੇ ਵਿੱਚ ਬੱਚੇ ਕਾਫੀ ਕਾਫੀ ਟਾਈਮ ਪੂਲ 'ਚ ਪਏ ਰਹਿੰਦੇ ਸੀ, ਪਰ ਪਹਿਲਾਂ ਅਡਾਪਸ਼ਨ ਸੀ, ਗਵਰਨਮੈਂਟ ਨਾ ਜਦੋਂ ਇਹਨੂੰ ਆਨਲਾਈਨ ਕੀਤਾ ਤਾਂ ਉਹ 6 ਬੱਚੇ ਦਿਖਾਏ ਜਾਂਦੇ ਸੀ ਇੱਕ ਪੇਰੈਂਟਸ ਨੂੰ।
ਹੂੰ
ਫਿਰ ਉਹਨਾਂ ਨੇ ਉਸ ਤੋਂ ਬਾਅਦ ਕੰਮ ਕੀਤਾ, ਪੇਰੈਂਟਸ ਬਹੁਤ ਵੱਧਦੇ ਜਾਂਦੇ ਸੀ ਤੇ ਬੱਚੇ ਵੀ ਹੋਮ ਦੇ ਵਿੱਚ ਜ਼ਿਆਦਾ ਟਾਈਮ ਲਈ ਸਟਕ ਰਹਿੰਦੇ ਸੀ। ਫਿਰ 6 ਤੋਂ ਉਹਨਾਂ ਨੇ 3 ਕੀਤਾ, 3 ਤੋਂ ਹੁਣ 1 ਕੀਤਾ।
ਹੂੰ
ਪਹਿਲਾਂ ਆਪਾਂ ਪ੍ਰੋਸੀਜਰ ਤੇ ਆ ਜਾਈਏ ਵੀ ਕਿੱਦਾਂ।
ਜੀ।
ਜਿਹਨੇ ਵੀ ਬੱਚਾ ਗੋਦ ਲੈਣਾ, ਕਿਸੇ ਵੀ ਸੰਸਥਾ ਕੋਲ ਨਹੀਂ ਜਾਣਾ, ਕਿਸੇ ਵੀ ਪਾਸੇ ਸਾਨੂੰ ਜਾਣ ਦੀ ਲੋੜ ਨਹੀਂ ਪੈਣੀ। ਉਹਦੇ ਲਈ ਜ਼ਰੂਰੀ ਹੈ ਅਸੀਂ ਨੈੱਟ ਦੇ ਜ਼ਰੀਏ ਇੱਕ ਗੌਰਮੈਂਟ ਦਾ ਲਿੰਕ ਹੈ ਜਿਹੜਾ ਸੋਸ਼ਲ ਮੀਡੀਆ 'ਤੇ ਆਪਾਂ ਗੂਗਲ ਦੇ ਵਿੱਚ ਭਰ ਕੇ ਜਾ ਸਕਦੇ ਹਾਂ, CARA, ਵੈਸੇ ਫੁੱਲ ਇਹਦਾ ਸੈਂਟਰਲ ਅਡੋਪਸ਼ਨ ਰਿਸੋਰਸ ਅਥਾਰਟੀ।
ਹੂੰ ਜੀ।
ਉਹ ਕਾਰਾ cara.wcd.gov.in 'ਤੇ ਜਾ ਕੇ ਉਹਨਾਂ ਨੇ ਅੱਗੇ ਆਪਣਾ ਫੋਲੋ ਕਰ ਲੈਣਾ ਇਹਨੂੰ।
ਜੀ।
ਲਿੰਕ ਦੇ ਵਿੱਚ ਇੰਡੀਅਨ ਪੇਰੈਂਟਸ ਦੇ ਵਿੱਚ ਜਾ ਕੇ ਜਿਹੜੇ ਇੰਡੀਆ ਦੇ ਵਿੱਚ ਪੇਰੈਂਟਸ ਰਹਿੰਦੇ ਨੇ, ਉਹਨਾਂ ਨੇ ਉਹਦੇ 'ਤੇ ਅਪਲਾਈ ਕਰ ਦੇਣਾ।
ਜੀ।
ਪਹਿਲਾਂ ਇੱਕ ਫਾਰਮ ਖੁੱਲ੍ਹ ਜਾਏਗਾ, ਉਹਦੇ ਵਿੱਚ ਸਾਰੀ ਉਹਨਾਂ ਨੇ ਆਪਣੀ ਇਨਫੋਰਮੇਸ਼ਨ ਪਾ ਦੇਣੀ ਹੈ। ਜਦੋਂ ਉਹ ਸਬਮਿਟ ਹੋ ਜਾਂਦਾ, ਫਿਰ ਕੁਛ ਡਾਕੂਮੈਂਟਸ ਅਪਲੋਡ ਕਰਨ ਦੀ ਵਾਰੀ ਆਉਣੀ ਹੈ।
ਜੀ।
ਜਿਹੜੇ ਉਹ ਡਾਕੂਮੈਂਟਸ ਨੇ, ਉਹਦੇ ਵਿੱਚ ਜਿਹੜੇ ਜ਼ਿਆਦਾ ਜ਼ਰੂਰੀ ਮੇਨ ਡਾਕੂਮੈਂਟਸ ਆ, ਉਹ ਹੈ ਤੁਹਾਡੀ ਜੇ ਮੈਰਿਜ ਹੋਈ ਹੋਈ ਹੈ ਤਾਂ ਮੈਰਿਜ ਸਰਟੀਫਿਕੇਟ।
ਜੀ।
ਉੱਥੇ ਕਈ ਵਾਰ ਲੋਕ ਕਹਿਣ ਲੱਗ ਜਾਂਦੇ ਨੇ ਜੀ ਸਾਡਾ ਗੁਰੂ ਘਰ ਦੇ ਵਿੱਚ ਹੋਇਆ ਸੀ, ਸਾਡਾ ਮੰਦਰ ਦੇ ਵਿੱਚ ਹੋਇਆ ਸੀ ਜਾਂ ਇੱਦਾਂ ਦੀ ਜਗ੍ਹਾ 'ਤੇ, ਉਹ ਉੱਥੇ ਵੈਲਿਡ ਨਹੀਂ ਹੈਗਾ, ਸਾਨੂੰ ਮੈਜਿਸਟ੍ਰੇਟ ਵਾਲਾ ਜਿਹੜਾ ਸਰਟੀਫਿਕੇਟ ਹੁੰਦਾ ਉਹ ਲੱਗਣਾ ਉੱਥੇ।
ਹੂੰ ਜੀ।
ਅਤੇ ਬਾਕੀ ਜਿਹੜੇ ਲੋਕਲ ਉਹਨਾਂ ਦੀ ਜਿਹੜੇ ਆਪਣੇ IDs ਨੇ ਜਾਂ ਇਨਕਮ ਟੈਕਸ ਦੀਆਂ ਰਿਟਰਨਾਂ ਨੇ, ਉਹਨਾਂ ਦੀਆਂ ਕਾਪੀ ਲੱਗਣੀ ਹੈ, ਉਹ ਅਪਲਾਈ ਉੱਥੇ ਕਰ ਦੇਣਾ।
ਹੂੰ
ਅਤੇ ਉਸ ਤੋਂ ਮੇਰੇ ਖਿਆਲ ਇਹ ਸਾਰੇ ਟਾਈਮ ਨੂੰ ਘੰਟਾ ਸਵਾ ਘੰਟੇ ਦਾ ਪ੍ਰੋਸੀਜਰ ਹੈ। ਪਰ ਕਈ ਲੋਕ ਪਿੰਡਾਂ ਦੇ ਵਿੱਚ ਲਾ ਲਈਏ ਜਾਂ ਕੁਛ ਇੰਟਰਨੈਟ 'ਤੇ ਇੰਨੇ ਨਹੀਂ ਹੁੰਦੇ, ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ, ਤਾਂ ਉਹ ਕਿਸੇ ਵੀ ਕੈਫੇ 'ਤੇ ਜਾ ਕੇ ਇਹ ਅਪਲਾਈ ਕਰ ਸਕਦੇ ਆ।
ਹਾਂਜੀ। ਜੀ।
ਅਤੇ ਇੱਥੇ ਆਪਾਂ ਇੱਕ ਜ਼ਿਕਰ ਕਰ ਦਈਏ ਵੀ ਕੋਈ ਵੀ ਸੰਸਥਾ ਸਿੱਧੇ ਤੌਰ 'ਤੇ ਬੱਚੇ ਗੋਦ ਨਹੀਂ ਦਿੰਦੀ।
ਜੀ।
ਇਹ ਇੱਕ ਸੈਂਟਰ ਗੌਰਮੈਂਟ ਦਾ ਪ੍ਰੋਸੀਜਰ ਹੈ ਅਤੇ ਸੈਂਟਰਲ ਇਹਦੀ ਸਿਸਟਮ ਬਣਾਇਆ ਹੋਇਆ ਉਹਨਾਂ ਨੇ, ਸਾਰੇ ਇੰਡੀਆ ਨੂੰ ਉਹਦੇ ਵਿੱਚ ਹੀ ਜੋੜਿਆ ਹੋਇਆ।
ਜੀ।
ਜੀ।
ਤੁਸੀਂ ਜਿਵੇਂ ਸਾਰਾ ਪ੍ਰੋਸੀਜਰ ਦੱਸਿਆ, ਕ੍ਰਾਈਟੇਰੀਆ, ਜਿਵੇਂ ਪੇਰੈਂਟਸ ਆਉਂਦੇ, ਕਈ ਵਾਰੀ ਆਪਾਂ ਨਾ ਬੰਦੇ ਨੂੰ ਦੇਖ ਕੇ ਪਛਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਬੱਚੇ ਜਿਹੜੇ ਸਾਡੇ ਤੋਂ ਕੁਝ ਨਾ ਕੁਝ ਸਿੱਖ ਕੇ ਗਏ ਆ, ਉਹਨਾਂ ਦੀ ਜਿਹੜੀ ਸੇਵਾ ਅਸੀਂ ਕੀਤੀ ਹੈ, ਉਹ ਸਹੀ ਘਰ ਦੇ ਵਿੱਚ ਜਾ ਰਹੇ ਨੇ। ਇੱਕ ਕਹਿ ਲਓ ਵੀ ਇੱਕ ਮਨੁੱਖ ਨੂੰ ਦੇਖ ਕੇ ਵੀ ਸਮਝ ਆ ਜਾਣਾ ਸ਼ੁਰੂ ਹੋ ਜਾਂਦੀ ਹੈ, ਚਾਹੇ ਪੇਪਰ ਕਾਗਜ਼ ਸਾਰੀ ਚੀਜ਼ਾਂ ਨੂੰ ਅਗਰ ਸਾਈਡ ਰੱਖਿਆ ਜਾਵੇ, ਇੱਕ ਬਿਹੇਵੀਅਰ ਨੂੰ ਵੀ ਤੁਸੀਂ ਦੇਖਦੇ ਹੋ ਉਸ ਚੀਜ਼ ਦੇ ਵਿੱਚ?
ਹਾਂ, ਬਿਲਕੁਲ ਦੇਖਦੇ ਹਾਂ। ਜਦੋਂ ਅਗਲਾ ਅਪਲਾਈ ਕਰ ਦਿੰਦਾ ਨਾ, ਫਿਰ ਉਹ ਸੈਕਿੰਡ ਪਾਰਟ ਆਉਂਦਾ ਉਹਦਾ, ਅਪਲਾਈ ਕਰਨ ਤੋਂ ਬਾਅਦ ਉਹਦੀ ਹੋਮ ਸਟੱਡੀ ਰਿਪੋਰਟ.
ਜੀ।
Home study report ਇੱਕ ਇੱਦਾਂ ਦਾ ਅਹਿਮ ਡਾਕੂਮੈਂਟਸ ਹੈ ਜਿਹੜਾ ਸੋਸ਼ਲ ਵਰਕਰ ਵੱਲੋਂ ਤਿਆਰ ਕੀਤਾ ਜਾਂਦਾ। ਉਹ ਸਾਰੇ ਪੇਪਰਾਂ ਦੀ ਜਾਂਚ ਕਰਦਾ ਅਤੇ ਖਾਸ ਕਰਕੇ ਜਿਹੜੇ ਪੇਰੈਂਟਸ ਨੇ, ਜਿਨ੍ਹਾਂ ਨੇ ਪੇਰੈਂਟਸ ਬਣਨਾ ਹੈ, ਜਿਨ੍ਹਾਂ ਦੇ ਕੋਲ ਬੱਚਾ ਜਾਣਾ, ਉਹ ਉਹਨਾਂ ਦੀ ਕਾਉਂਸਲਿੰਗ ਕਰਦਾ।
ਜੀ। ਹੂੰ ਹੂੰ
ਉਹ ਉੱਥੋਂ ਦੇਖਦਾ ਵੀ ਉਹਨਾਂ ਦਾ ਬੱਚਾ ਗੋਦ ਲੈਣ ਦਾ ਪਰਪਜ਼ ਕੀ ਹੈ।
ਸਾਡੇ ਕਈ ਵਾਰ ਨਾ ਅਸੀਂ ਜਦੋਂ ਦੇਖਦੇ ਹਾਂ ਤਾਂ ਸਾਡੇ ਕੋਲ ਬਹੁਤ ਪੇਰੈਂਟਸ ਆਉਂਦੇ ਨੇ, ਉਹ ਵਾਰਸ ਬਣਨਾ ਸੋਚਦੇ ਨੇ।
ਹੂੰ।
ਜਿਹੜੇ ਐਜੂਕੇਟਡ ਤਬਕਾ ਆਉਂਦਾ, ਉਹ ਸਾਡੇ ਕੋਲ ਜੇ ਅਸੀਂ ਉਹਨਾਂ ਨੂੰ ਗੱਲ ਕਰਦੇ ਹਾਂ ਤਾਂ ਪਾਰਟ ਆਉਂਦਾ ਵੀ ਤੁਸੀਂ ਕੀ ਲੈਣਾ ਚਾਹੁੰਦੇ ਹੋ। ਇਹ ਸਵਾਲ ਹੁੰਦੇ ਨੇ ਕੁਛ ਛੋਟੇ, ਕਾਫੀ ਸਵਾਲ ਹੁੰਦੇ ਨੇ ਛੋਟੇ ਛੋਟੇ।
ਜੀ। ਹੂੰ।
ਤਾਂ ਉਹ ਕਹਿੰਦੇ ਜੀ ਅਸੀਂ ਤਾਂ ਵਾਰਸ ਬਣਨਾ, ਵੀ ਸਾਨੂੰ ਬੇਟੇ ਬੇਟੀ ਤਾਂ ਕੋਈ ਨਹੀਂ ਤੇ ਅਸੀਂ ਅਪਲਾਈ ਵੀ ਬੇਟੀ ਲਈ ਹੀ ਕੀਤਾ, ਪਰ ਹੁਣ ਬਹੁਤ ਟਾਈਮ ਹੋ ਗਿਆ ਤੇ ਹੁਣ ਸਾਡੇ ਬੇਬੀ ਆ ਨਹੀਂ ਰਿਹਾ ਆਪਣੇ ਘਰੇ ਤੇ ਸਾਨੂੰ ਹੁਣ ਤੁਸੀਂ ਬੇਬੀ ਦੀ ਦਾਤ ਦੇ ਦਿਓ।
ਹੂੰ। ਜੀ।
ਤੇ ਉਹ ਇੱਕ ਸਿਸਟਮ ਦੇ ਵਿੱਚ ਜਦੋਂ ਜਦੋਂ ਆਪਾਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ, ਹੁਣ ਇੱਕ ਚੀਜ਼ ਦਾ ਤਜਰਬਾ ਹੀ ਜਿਵੇਂ ਰਿਪੋਰਟਰ ਨੂੰ ਨਾ ਸਾਹਮਣੇ ਵਾਲੇ ਨਾਲ ਜਦੋਂ ਗੱਲ ਕਰਦਾ ਤਾਂ ਉਹਨੂੰ ਸਮਝ ਲੱਗ ਜਾਂਦੀ ਹੈ ਵੀ ਕਿੱਦਾਂ ਦਾ ਹੀ ਬੰਦਾ।
ਹੂੰ।
ਐਦਾਂ ਹੀ ਜਿਹੜੀ ਸਾਡੀ ਟੀਮ ਹੈ, ਜਿਹੜੇ ਜਦੋਂ ਅਸੀਂ ਉਹਦੀ ਕਾਉਂਸਲਿੰਗ ਕਰਦੇ ਹਾਂ, ਜਦੋਂ ਹੋਮ ਸਟੱਡੀ ਕਰਦੇ ਹਾਂ, ਤਾਂ ਸਾਨੂੰ ਉਹਦਾ ਸਾਰਾ ਗੱਲਾਂ ਦੇ ਵਿੱਚ ਪਤਾ ਲੱਗ ਜਾਂਦਾ ਵੀ ਇਹ ਬੰਦਾ ਕਿੱਥੇ ਖੜਾ।
ਬਿਲਕੁਲ। ਜੀ।
ਉਹ ਇੱਕ ਅਸੀਂ ਰਿਪੋਰਟ ਫਿਰ ਅਪਡੇਟ ਕਰਦੇ ਹਾਂ।
ਜੀ।
ਇੱਥੇ ਆਪਾਂ ਕਰਦੇ ਹਾਂ, ਆਪਣੀ ਆਰਗੇਨਾਈਜੇਸ਼ਨ ਕਰਦੀ ਹੈ ਤੇ ਆਮ ਜਗ੍ਹਾ ਤੇ ਸਾਰੇ ਕਰਦੇ ਨੇ। ਇੱਥੇ ਜਿਹੜਾ ਇਹ ਬਾਲ ਘਰ ਹੈ, SGB ਬਾਲ ਘਰ ਧਾਮ ਤਲਵੰਡੀ ਖੁਰਦ, ਇੱਥੇ ਨੇੜੇ ਮੁੱਲਾਂਪੁਰ ਦਾਖਾ ਲੁਧਿਆਣਾ ਦੇ ਵਿੱਚ ਹੈ ਨਾ ਜੀ।
ਜੀ।
ਤੇ ਐਦਾਂ ਹੀ ਜਿਹੜੀਆਂ ਵੱਖਰੀਆਂ ਵੱਖਰੀਆਂ ਏਜੰਸੀਜ਼ ਬਣੀਆਂ ਹੋਈਆਂ ਨੇ, ਜਾਂ ਜਦੋਂ ਜਿਵੇਂ ਲੁਧਿਆਣੇ ਤੋਂ ਬਾਹਰ ਅਸੀਂ ਛੇਤੀ ਜਾਂਦੇ ਨਹੀਂ, ਫਿਰ ਅਸੀਂ ਸੰਬੰਧਿਤ DCPO ਨੂੰ ਇੱਕ ਲੈਟਰ ਕੱਢ ਦਿੰਦੇ ਹਾਂ, ਜਾਂ ਹੁਣ ਤਾਂ ਚੂਜ਼ ਕਰਨ ਦੀ ਵੀ ਆਪਸ਼ਨ ਆ ਗਈ, ਜੇ ਜਿੱਥੇ ਬਾਲ ਘਰ ਨਹੀਂ ਹੈਗਾ ਉੱਥੇ ਉਹ ਸੰਬੰਧਿਤ ਗੌਰਮੈਂਟ ਦੇ ਆਫੀਸਰ ਨੂੰ ਚੂਜ਼ ਕਰ ਸਕਦਾ। ਉਹ ਉਹਨਾਂ ਦੀ ਹੋਮ ਸਟੱਡੀ ਕਰਕੇ ਅਪਲੋਡ ਕਰ ਦਿੰਦੇ ਆ।
ਅੱਛਾ ਜੀ। ਹੂੰ।
ਉੱਥੋਂ ਪਤਾ ਲੱਗ ਜਾਂਦਾ ਵੀ ਜਿਹੜਾ ਤੁਸੀਂ ਜ਼ਿਕਰ ਕੀਤਾ ਸੀ ਵੀ ਪੇਰੈਂਟਸ ਕਿਵੇਂ ਦੇ ਨੇ, ਉਹ ਸਾਡਾ ਉੱਥੋਂ ਸ਼ੁਰੂ ਹੋ ਜਾਂਦਾ।
ਹੂੰ।
ਤੇ ਫਿਰ ਉਸ ਤੋਂ ਬਾਅਦ ਉਹਨਾਂ ਦਾ ਵੇਟਿੰਗ ਪੀਰੀਅਡ ਸ਼ੁਰੂ ਹੋ ਜਾਂਦਾ। ਇਹਦੇ ਵਿੱਚ ਅਸਲ 'ਚ ਜਿਹੜੀ ਚੀਜ਼ ਦੀ ਸਮਾਜ ਦੇ ਵਿੱਚ ਘਾਟ ਹੁੰਦੀ ਆ, ਉਹ ਆਰਗੇਨਾਈਜੇਸ਼ਨਾਂ ਵਿੱਚ ਵੀ ਘਾਟ ਹੁੰਦੀ ਆ। ਜਿਵੇਂ ਹੁਣ ਪਹਿਲਾਂ ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਮੈਂ ਬਹੁਤ ਪਰਿਵਾਰਾਂ ਦੇ ਵਿੱਚ ਦੇਖਿਆ, ਉਹਨਾਂ ਦੇ ਬੱਚਿਆਂ ਦੇ ਬੱਚੇ ਵੀ ਹੋ ਜਾਂਦੇ ਸੀ, ਖੁਦ ਉਹਨਾਂ ਦੇ ਬੱਚੇ ਵੀ ਹੋ ਜਾਂਦੇ ਸੀ। ਕਈ ਜਗ੍ਹਾ ਤੇ ਇਦਾਂ ਦਾ ਹੋਇਆ ਬਈ ਮਾਸੀ ਨੇ ਬਾਅਦ ਵਿੱਚ ਵਰਤ ਲਿਆ, ਐਵੇਂ ਪਰਿਵਾਰਾਂ 'ਚ ਹੁੰਦਾ ਸੀ।
ਹੂੰ। ਹੂੰ।
ਪਹਿਲਾਂ ਆਮ ਪਰਿਵਾਰਾਂ ਦੇ ਵਿੱਚ 5, 6, 7, 8, 10, 12 ਬੱਚੇ ਹੁੰਦੇ ਸੀ।
ਜੀ।
ਜਦੋਂ ਹੁਣ ਅਸੀਂ ਦੇਖਦੇ ਹਾਂ, ਹੁਣ ਤਾਂ ਕਈ ਵਾਰ ਇਹ ਸੋਚਦੇ ਹਾਂ ਵੀ ਇੱਕ ਬੱਚੇ ਤੋਂ ਬਾਅਦ ਸੈਕਿੰਡ ਬੇਬੀ ਨਹੀਂ ਲੈਂਦੇ।
ਬਿਲਕੁਲ ਬਿਲਕੁਲ।
ਤੇ ਜੇ ਤੁਸੀਂ ਆਪਣੇ ਹੁਣ ਦੇ ਉਹਦੇ 'ਚ ਦੇਖੋ ਤਾਂ 2 ਤੋਂ ਬਾਅਦ 3 ਤਾਂ ਕਿਸੇ ਕਰਮ ਵਾਲੇ ਦੇ ਹੋਣਗੇ।
ਸਮੇਂ ਦੇ ਨਾਲ ਲੋਕਾਂ ਦੀ ਸੋਚ, ਉਹ ਚੀਜ਼ਾਂ ਸਾਰੀਆਂ ਬਦਲਦੀਆਂ ਵੀ ਨਜ਼ਰ ਆਉਂਦੀਆਂ ਨੇ। ਜਿਵੇਂ ਅਡੋਪਸ਼ਨ ਦੇ ਕੇਸਿਸ ਵੀ ਅਗਰ ਦੇਖਿਆ ਜਾਵੇ, ਕੋਈ ਇਹੋ ਜਿਹੀ ਕੇਸ ਸਟੱਡੀ ਜੋ ਤੁਹਾਡੇ ਮਨ ਦੇ ਵਿੱਚ ਹਮੇਸ਼ਾ ਤੁਹਾਨੂੰ ਯਾਦ ਰਹਿੰਦੀ ਹੋਵੇ, ਕਦੀ ਵੀ ਅਡੋਪਸ਼ਨ ਬਾਰੇ ਸੋਚਦੇ ਹੋਵੋਗੇ ਤਾਂ ਤੁਹਾਨੂੰ ਲੱਗਦਾ ਹੋਵੇਗਾ ਕਿ ਇਹ ਚੀਜ਼ ਇਸ ਹੋਈ ਸੀ ਤੇ ਅਗਲੀ ਵਾਰੀ ਉਹ ਚੀਜ਼ ਦੇ ਖਾਸ ਧਿਆਨ ਰੱਖਿਆ ਜਾਵੇ।
ਅਸਲ 'ਚ ਕਿਤੇ ਕਿਤੇ ਹੋ ਜਾਂਦਾ, ਕਈ ਵਾਰ ਕੋਈ ਕੇਸ ਇੱਦਾਂ ਦਾ ਆ ਜਾਂਦਾ। ਹੁਣ ਸਾਡੇ ਕੋਲ ਇੱਕ ਕੋਈ ਆਫੀਸਰ ਟਾਈਪ ਕੋਈ ਗੌਰਮੈਂਟ EMPLOYEE ਸੀ, ਸਿੰਗਲ ਲੇਡੀ ਸੀ, ਤਾਂ ਉਹਨਾਂ ਦੇ ਕੋਲ ਕਿਸੇ ਬੱਚੇ ਨੇ ਜਾਣਾ ਸੀ।
ਜੀ। ਹੂੰ।
ਅਸੀਂ ਰਿਫਿਊਜ ਵੀ ਕਰ ਦਿੱਤਾ ਉਹਨੂੰ। ਇੱਕ ਸਿਸਟਮ ਹੈ, ਅਸੀਂ ਇੱਕ ਹੱਦ ਤੱਕ ਹੀ ਉਹ ਕਰ ਸਕਦੇ ਹਾਂ। ਸਾਨੂੰ ਇਹ ਲੱਗਿਆ ਵੀ ਡਾਕੂਮੈਂਟ ਸਿੰਗਲ ਲੇਡੀ ਸੀ ਉਹ। ਅਸੀਂ ਉਹਨੂੰ ਕਿਹਾ ਵੀ ਬਈ ਨਹੀਂ, ਤੁਸੀਂ ਆਪਣੇ ਪੇਰੈਂਟਸ ਨੂੰ ਲੈ ਕੇ ਆਓ, ਆਪਣੇ ਬ੍ਰਦਰ ਸਿਸਟਰ ਨੂੰ। ਪਹਿਲਾਂ ਹਿਸਟਰੀ ਪੁੱਛੀ ਸਾਰੀ। ਅਸੀਂ ਬੱਚਾ ਵੀ ਨਹੀਂ ਦਿਖਾਇਆ, ਇਵਨ ਕਿ ਉਹਨਾਂ ਨੇ ਰਿਜ਼ਰਵ ਕਰ ਲਿਆ ਸੀ। ਕਈ ਵਾਰ ਲੱਗਦਾ ਹੁੰਦਾ ਤੇ ਫਿਰ ਸਾਨੂੰ ਲੱਗਿਆ ਸਾਰਾ ਉਹਨਾਂ ਨਾਲ ਗੱਲਾਂ ਕਰਕੇ ਵੀ ਇਹ ਨਹੀਂ ਠੀਕ ਹੈ, ਪਰ ਉਸ ਤੋਂ ਬਾਅਦ ਉੱਥੇ ਸਾਨੂੰ ਥੋੜੀ ਜਿਹੀ ਪ੍ਰੋਬਲਮ ਆਈ, ਸ਼ਾਇਦ ਅਗਲੇ ਦਿਨਾਂ 'ਚ ਬੱਚਾ ਵਾਪਸ ਲਿਆ ਜਾ ਸਕਦਾ ਇਦਾਂ ਦੇ ਕੇਸ ਦੇ ਵਿੱਚ, ਪਰ ਉਹ ਕਿਤੇ ਕਿਤੇ ਹੁੰਦਾ। ਉਹ ਹੁਣ ਵੀ ਅਸੀਂ ਸਟੇਟ ਲੈਵਲ ਤੇ ਇੱਕ ਕਾਨਫਰੰਸ ਸੀਗੀ, ਉਹਦੇ ਵਿੱਚ ਵੀ ਉਹ ਡਿਸਕਸ ਕੀਤਾ। ਉਹ ਕੇਸ ਸਪੈਸ਼ਲ ਤੌਰ ਤੇ ਵਿਚਾਰਿਆ ਗਿਆ। ਜਿਹੜੇ ਕਾਰਾ ਦੇ ਲੋਕ ਆਏ ਹੋਏ ਸੀ, ਉਹਨਾਂ ਨੇ ਵੀ ਉਸ ਕੇਸ ਨੂੰ ਆਪਣੇ ਤੌਰ ਤੇ ਸਟੱਡੀ ਕੀਤਾ ਤੇ ਸਾਰੇ ਲੋਕਾਂ ਦੇ ਆਪਣੇ ਤਜਰਬੇ ਸੀ, ਉਹਦੇ ਵਿੱਚ ਵੀ ਰੱਖਿਆ ਗਿਆ। ਪਰ ਇਹ ਕਿਤੇ ਕਿਤੇ ਹੁੰਦਾ। ਪਰ ਜਦੋਂ ਵੀ ਅਸੀਂ ਸੋਚਦੇ ਹਾਂ ਤਾਂ ਜਿਹੜੀ ਸਾਡੀ ਟੀਮ ਬਹਿੰਦੀ ਹੈ, ਟੀਮ ਦੇ ਨਾਲ ਈਵਨ ਕਿ ਆਫੀਸਰ ਬਹਿੰਦੇ ਨੇ, ਅਡਾਪਸ਼ਨ ਕਮੇਟੀ ਬਹਿੰਦੀ ਹੈ, ਉਹ ਸਾਰੀ ਚੀਜ਼ ਨੂੰ ਬਹੁਤ ਵਾਚਦੀ ਹੈ ਵੀ ਇਹ ਬੱਚਾ ਜਿਹੜਾ ਜਾ ਰਿਹਾ, ਇਹ ਅਨਾਥ ਹੱਥਾਂ 'ਚ ਤਾਂ ਨਹੀਂ ਜਾ ਰਿਹਾ, ਇਹ ਬੱਚਾ ਸਹੀ ਜਗ੍ਹਾ ਤੇ ਜਾ ਰਿਹਾ, ਤੇ ਫਿਰ ਉਹਨੂੰ ਅੱਗੇ ਚੱਲ ਪੈਂਦੇ।
ਕੱਲਾ ਪੈਸਾ ਇੰਪੋਰਟੈਂਟ ਜਿਹੜੀ ਚੀਜ਼ਾਂ ਦੇ ਵਿੱਚ ਨਹੀਂ ਰੱਖਿਆ ਜਾਂਦਾ, ਸਾਰੇ ਐਸਪੈਕਟ ਜਿਵੇਂ ਤੁਸੀਂ ਕਹਿ ਰਹੇ ਹੋ ਉਹ ਦੇਖਣੇ ਜ਼ਰੂਰੀ ਬਿਲਕੁਲ ਮੰਨੇ ਜਾਂਦੇ ਨੇ। ਕਈ ਵਾਰੀ ਤਾਂ ਲੋਕੀ ਪੇਪਰ ਵਰਕ ਤਾਂ ਐ ਮਿੰਟਾਂ 'ਚ ਬਣਵਾ ਲੈਂਦੇ ਆ, ਹਰ ਚੀਜ਼ ਇਹ ਕਹਿ ਲਓ ਅੱਜ ਕੱਲ੍ਹ ਪੋਸੀਬਲ ਹੈ ਲੀਗਲ ਚੀਜ਼ਾਂ ਦੇ ਵਿੱਚ, ਪਰ ਬੜੀਆਂ ਚੀਜ਼ਾਂ ਤੁਸੀਂ ਵੀ ਮੈਨੂੰ ਲੱਗਦਾ ਕਿ ਸਰਮੋਰ ਹੋਣ ਦੇ ਨਾਤੇ ਸਾਰਾ ਕੁਝ ਇਸ ਚੀਜ਼ ਦੇ ਨਾਲ ਧਿਆਨ ਰੱਖਿਆ ਜਾਂਦਾ ਹੈ।
ਜੀ, ਅਸਲ 'ਚ ਪ੍ਰਭਲੀਨ ਇਦਾਂ ਹਰੇਕ ਪੀਲੀ ਚੀਜ਼, ਇੱਕ ਕਹਾਵਤ ਆ ਵੀ ਉਹ ਸੋਨਾ ਨਹੀਂ ਹੁੰਦੀ। ਜਦੋਂ ਪੈਸਾ ਵੀ ਇੱਕ ਵੱਖਰੀ ਚੀਜ਼ ਹੈ ਜਿਹੜੀ ਫਿਜ਼ੀਕਲੀ ਜਦੋਂ ਆਪਾਂ ਉਹਨਾਂ ਦੀ ਹੋਮ ਸਟੱਡੀ ਕਰਦੇ ਹਾਂ, ਉਹ ਸੋਸ਼ਲ ਵਰਕਰ ਦੀ ਇੱਕ ਆਪਣੀ ਰਿਪੋਰਟ ਹੁੰਦੀ ਆ, ਉਹ ਇਹੀ ਦੇਖਦਾ, ਮੈਂ ਨਾ ਪਹਿਲਾਂ ਵੀ ਜ਼ਿਕਰ ਕਰਕੇ ਹਟਿਆ ਵੀ ਕੀ ਉਹ ਮਾਪੇ ਨੇ, ਉਹਨਾਂ ਦਾ ਮਕਸਦ ਕੀ ਆ, ਉਹਨਾਂ ਦਾ ਬੱਚਾ ਲੈਣ ਦਾ ਉਹਦੇ ਪਿੱਛੇ ਮਕਸਦ ਕੀ ਹੈ, ਹਨਾ, ਵੀ ਕਿਉਂ ਲੈਣਾ ਚਾਹੁੰਦੇ ਨੇ, ਉਹ ਚੀਜ਼ ਬਹੁਤ ਜ਼ਰੂਰੀ ਹੈ। ਤੇ ਸੈਕੰਡ, ਹੁਣ ਜਿਵੇਂ ਟਾਈਮ ਲੱਗਦਾ ਇਸ ਟਾਈਮ 3 3.5 ਸਾਲ ਲੱਗ ਜਾਂਦੇ ਨੇ ਬੱਚਾ ਲੈਣ ਨੂੰ, ਵੇਟਿੰਗ ਪੀਰੀਅਡ ਹੈ। ਗੌਰਮੈਂਟ ਦਾ ਪ੍ਰੋਸੈਸ ਬਹੁਤ ਸੌਖਾ ਹੈ, ਬਹੁਤ ਸ਼ਾਰਟ ਹੈ, ਪਰ ਉਹ ਵੇਟਿੰਗ ਪੀਰੀਅਡ ਹੈ। ਜੇ ਆਪਾਂ ਕੋਈ ਚੀਜ਼ ਲੈਣ ਵਾਸਤੇ ਲਾਈਨ ਐਡੀ ਲੰਬੀ ਹੈ, ਉਹਦੇ ਲਈ ਤਾਂ ਵੇਟ ਕਰਨਾ ਪਏਗਾ। ਉਹਦੇ 'ਚ ਜਿਹੜੇ ਫੇਕ ਨੇ, ਜਿਹੜੇ ਕੁਛ ਐਦਾਂ ਦੀ ਸੋਚ ਦੇ ਪੇਰੈਂਟਸ ਨੇ, ਉਹ ਖਤਮ ਹੋ ਜਾਂਦੇ ਨੇ, ਉਹ ਚਲੇ ਜਾਂਦੇ ਨੇ, ਫਿਰ ਅਸਲੀ ਪੇਰੈਂਟਸ ਰਹਿ ਜਾਂਦੇ ਨੇ। ਇੰਨਾ ਲੰਬਾ ਸਮਾਂ ਤਾਂ ਉਹੀ ਵੇਟ ਕਰ ਸਕੂਗਾ ਨਾ ਜਿਹਨੂੰ
ਸਬਰ ਦਾ ਫਲ ਚਾਹੀਦਾ ਹੋਵੇ।
ਫਲ ਚਾਹੀਦਾ, ਬਿਲਕੁਲ।
ਜਿਵੇਂ ਤੁਸੀਂ ਦੱਸਿਆ ਵੇਟਿੰਗ ਪੀਰੀਅਡ 3 3.5 ਸਾਲ ਦਾ, ਜਿਵੇਂ ਕਈ ਪੇਰੈਂਟਸ ਹੁੰਦੇ ਕਿ ਜਿਨ੍ਹਾਂ ਨੂੰ ਹੁੰਦਾ ਕਿ ਅਸੀਂ ਜਲਦੀ ਤੋਂ ਜਲਦੀ ਜਿਹੜਾ ਅਡਾਪਸ਼ਨ ਦਾ ਪ੍ਰੋਸੈਸ ਕੰਪਲੀਟ ਹੋਵੇ, ਫਿਰ ਉਹਨਾਂ ਕੇਸਿਸ ਦੇ ਵਿੱਚ ਕੀ ਪ੍ਰੋਸੀਜਰ ਨੂੰ ਫੋਲੋ ਕੀਤਾ ਜਾਂਦਾ ਕਿ ਕਈ ਵਾਰੀ ਕੋਈ ਸਪੈਸ਼ਲ ਕੇਸਿਸ ਵੀ ਇੱਦਾਂ ਦੇ ਸਾਹਮਣੇ ਆਉਂਦੇ ਨੇ?
ਨਹੀਂ, ਜਿਹੜਾ ਆਪਣਾ ਸਿਸਟਮ ਹੈ, ਅਸਲ 'ਚ ਸੈਂਟਰ ਗਵਰਨਮੈਂਟ ਦਾ ਸਿਸਟਮ ਹੈ, ਇੱਕ ਤਾਂ ਇਹਦੇ ਵਿੱਚ ਇਹ ਹੈ ਵੀ ਕੋਈ ਵੀ ਇਹਦੇ 'ਚ ਇਹ ਨਹੀਂ ਹੈਗਾ ਵੀ ਕੋਈ ਵੱਡਾ ਆ ਗਿਆ ਤਾਂ ਉਹਨੂੰ ਪਹਿਲਾਂ, ਕੋਈ ਆਫੀਸਰ ਆ ਗਿਆ, ਕੋਈ ਨੈਸ਼ਨਲ ਲੈਵਲ ਦਾ ਕੋਈ ਆ ਗਿਆ ਜਾਂ ਸਟੇਟ ਲੈਵਲ ਦਾ ਆ ਗਿਆ, ਕੋਈ ਇਦਾਂ ਦਾ ਹੋ ਜਾਏਗਾ, ਕੋਈ ਮਿਨਿਸਟਰ ਆ ਗਿਆ, ਈਵਨ ਕਿ ਮੈਂ ਸਭ ਇੱਕ ਬਰਾਬਰ ਹੈ।
ਇੱਕ ਬਰਾਬਰ।
ਇਹ ਉਹ ਪੋਰਟਲ ਨੇ ਤਾਂ ਚੁੱਕਣਾ ਹੀ ਨਹੀਂ ਨਾ ਹੈਗਾ ਜੀ। ਅਸੀਂ ਆਪਸ ਵਿੱਚ ਤਾਂ ਕਰ ਸਕਦੇ ਹਾਂ ਵੀ ਮੈਂ ਤੁਹਾਨੂੰ ਛੱਡ ਕੇ ਦੂਜੇ ਨੂੰ ਕਰ ਲਿਆ, ਉਹ ਤਾਂ ਸਿਸਟਮ ਹੀ ਨਹੀਂ ਨਾ ਹੁਣ। ਅਸਲ 'ਚ ਇਹਦੇ 'ਚ ਸੰਸਥਾਵਾਂ ਦਾ ਰੋਲ ਕੀ ਰਹਿ ਜਾਂਦਾ? ਮੈਨੂੰ ਇਹ ਲੱਗਦਾ ਹੁੰਦਾ ਵੀ ਅਸੀਂ ਵਿਚੋਲੇ ਦਾ ਰੋਲ ਅਦਾ ਕਰਦੇ ਹਾਂ।
ਕਿਤੋਂ ਚੀਜ਼ ਆਈ, ਬੱਚਾ ਕਿਤੋਂ ਆਇਆ, ਕਿ ਛੱਡਣੇ ਵਾਲੇ ਨੇ ਕੀ ਉਹਦੀ ਮਜਬੂਰੀ ਰਹੀ ਹੋਣੀ ਆ ਪਤਾ ਨਹੀਂ, ਇੱਥੇ ਉਹਨੂੰ ਪਾਲਣ ਪੋਸ਼ਣ ਕੀਤਾ, ਅਸੀਂ ਵਿਚੋਲੇ ਆ ਉਹਦੇ ਤੇ ਕਿਸੇ ਦੀ ਆ, ਸਾਨੂੰ ਇਹ ਪਤਾ ਹੁੰਦਾ ਵੀ ਇਹ ਕਿਸੇ ਦੀ ਚੀਜ਼ ਹੈ, ਜਾਣੀ ਕਿਤੇ ਹੈ, ਆਈ ਕਿਤੋਂ ਹੈ, ਤੇ ਜਿੰਨਾ ਟਾਈਮ ਸਾਡੇ ਕੋਲ ਹੈ, ਸਾਨੂੰ ਸੇਵਾ ਦਾ ਮੌਕਾ ਮਿਲਿਆ, ਉਹ ਅਸੀਂ ਵੱਧ ਤੋਂ ਵੱਧ ਉਹਦੀ ਸੇਵਾ ਕਰੀਏ ਤੇ ਉਹਨੂੰ ਅੱਗੇ ਵਾਲੇ ਪਾਸੇ ਨੂੰ ਭੇਜ ਦਈਏ।
ਸੈਂਟਰਲ ਗਵਰਨਮੈਂਟ ਦਾ ਪ੍ਰੋਸੀਜਰ ਜਿਵੇਂ ਤੁਸੀਂ ਦੱਸਿਆ, ਕਈ ਵਾਰੀ ਪੇਰੈਂਟਸ ਤੁਹਾਡੇ ਕੋਲ ਇੱਦਾਂ ਜਿਵੇਂ ਉਹਨਾਂ ਨੂੰ ਪਤਾ ਹੈ ਸੰਸਥਾ ਬਣੀ ਹੋਈ ਹੈ, ਤੁਹਾਡੇ ਕੋਲ ਮਿਲਣ ਵਾਸਤੇ ਤੁਹਾਡੇ ਕੋਲ ਪਹੁੰਚਦੇ ਹੋਣ, ਕਿਉਂਕਿ ਕਈਆਂ ਨੂੰ ਪ੍ਰੋਸੀਜਰ ਵੀ ਕਈ ਵਾਰੀ ਮਤਲਬ ਫੇਸ ਟੂ ਫੇਸ ਗੱਲ ਕਰਕੇ ਸਮਝ ਆਉਣ ਦੀ ਕੋਸ਼ਿਸ਼ ਕਰਦੇ ਨੇ ਕਿ ਅਸੀਂ ਜਾ ਕੇ ਮਿਲ ਕੇ ਆਈਏ, ਦੇਖ ਕੇ ਆਈਏ ਐਕਚੁਅਲ 'ਚ ਹੈ ਕੀ ਹੈ। ਫਿਰ ਉਹ ਕੋਈ ਪ੍ਰੈਫਰੈਂਸ ਰੱਖਦੇ ਆ, ਉਹਨਾਂ ਨੂੰ ਹੁੰਦਾ ਕਿ ਸਾਨੂੰ ਕੁੜੀਆਂ ਚਾਹੀਦੀਆਂ ਹੈ, ਕਈ ਵਾਰੀ ਕਹਿ ਦਿੰਦੇ ਸਾਨੂੰ ਮੁੰਡਾ ਚਾਹੀਦਾ, ਇੱਦਾਂ ਦਾ ਕੁਝ ਪ੍ਰੈਫਰੈਂਸ ਕੇਸਿਸ ਆਉਂਦੇ ਨੇ?
ਬਿਲਕੁਲ, ਅਸਲ 'ਚ ਜਦੋਂ ਲੋਕ ਇੱਥੇ ਆਉਂਦੇ ਨੇ ਤਾਂ ਲੋਕਾਂ ਨੂੰ ਇਹ ਹੁੰਦਾ ਵੀ ਉੱਥੇ ਤਾਂ ਇੰਨੇ ਬੱਚੇ ਨੇ, ਕਿਤੇ ਕਿਸੇ ਵੀਡੀਓ 'ਚ ਦਿਖਾਇਆ ਗਿਆ ਫਰਜ਼ ਕਰੋ, ਤਾਂ ਉਹਨਾਂ ਨੂੰ ਇਹ ਹੁੰਦਾ ਵੀ ਅਨਾਥ ਆਸ਼ਰਮਾਂ 'ਚ ਤਾਂ ਬਹੁਤ ਬੱਚੇ ਨੇ। ਇੱਥੇ ਮੈਂ ਛੋਟੀ ਜਿਹੀ ਇੱਕ ਐਗਜ਼ਾਮਪਲ ਦਿੰਦਾ। ਇੱਕ ਸਾਡੀ ਬੇਟੀ ਨੇ canada ਜਾਣਾ ਸੀ, ਤਾਂ ਜਿਹੜੇ canada ਦੇ ਵਿੱਚ ਅਡੋਪਟੀ ਪੇਰੈਂਟਸ ਸੀਗੇ, ਉਹਨਾਂ ਨੇ ਉਹਨੂੰ ਰਿਜ਼ਰਵ ਕਰਨਾ ਸੀ, ਇੱਕ ਸਿਸਟਮ ਹੁੰਦਾ, ਤੇ ਉਹ ਬੱਚੀ ਉਦੋਂ ਥੋੜ੍ਹਾ ਜਿਹਾ ਮੈਨੂਅਲ ਸਿਸਟਮ ਸੀ। ਤਾਂ ਮੈਨੂੰ ਨਾ ਕੋਈ ਸਾਡੇ ਜਗਰਾਉਂ ਤੋਂ ਡੀਐਸਪੀ ਸਾਹਿਬ ਆਏ ਤੇ ਉਹਨਾਂ ਨੇ ਮੈਨੂੰ ਮਿਲੇ ਆ ਕੇ, ਤੁਹਾਡੇ ਕੋਲ ਕਿੰਨੇ ਬੱਚੇ ਆ ਜੀ, ਤੁਹਾਡੇ ਕੋਲ ਇਸ ਸਾਲ ਦੇ ਕਿੰਨੇ ਆ ਜੀ? ਉਹ ਕਈ ਵਾਰ ਆਫੀਸਰਾਂ ਨੂੰ ਹੁੰਦਾ ਵੀ ਮੈਂ ਹਲਕੇ ਦਾ ਹੋਇਆ, ਸਬ ਡਿਵੀਜ਼ਨ ਮੇਰੀ ਪੈਂਦੀ ਹੈ, ਬਈ ਐਦਾਂ ਦਾ ਹੋ ਜਾਣਾ। ਮੈਂ ਕਿਹਾ ਜੀ, ਮੈਂ ਇਦਾਂ ਹੀ ਗੇੜਾ ਉਹਨਾਂ ਨੂੰ ਸਾਰੀ ਚੱਕਰ ਕਢਾਇਆ ਤੇ ਆ ਇੰਨੇ ਬੱਚਿਆਂ, ਇੰਨੇ ਬੱਚਿਆਂ, ਇੰਨੇ ਬੱਚਿਆਂ ਦਿਖਾ ਕੇ ਉਹ ਫੇਰ ਪੁੱਛਣ ਲੱਗਿਆ। ਮੈਂ ਕਿਹਾ ਵੀ ਐਦਾਂ ਨਹੀਂ ਡਿਪਟੀ ਸਾਹਿਬ ਗੱਲ ਬਣਨੀ, ਤੁਸੀਂ ਮੈਨੂੰ ਬਿਮਾਰੀ ਦੱਸੋ ਕੀ ਆ, ਫਿਰ ਉਹਦਾ ਆਪਾਂ ਹੱਲ ਕਰੀਏ। ਉਹ ਸਾਡੇ ਜੀ ਕੋਈ ਆਫੀਸਰ ਨੇ ਮੈਨੂੰ ਕਿਸੇ ਸਾਡੇ ਐਸਐਸਪੀ ਸਾਹਿਬ ਦੀ ਕਾਲ ਆਈ ਹੈ ਤੇ ਕਿਸੇ ਜੱਜ ਨੇ ਬੱਚਾ ਲੈਣਾ। ਉਹ ਮੈਂ ਕਿਹਾ ਫਿਰ ਦੱਸੋ ਮੇਰੀ, ਜਾਂ ਤਾਂ ਹੁਣ ਤੁਸੀਂ ਪਤਾ ਕਰੋ ਵੀ ਕੀ ਹੈ, ਇਹ ਤਾਂ ਸਿਸਟਮ ਹੈ ਇੱਕ ਬਣਿਆ ਹੋਇਆ ਹਰੇਕ ਚੀਜ਼ ਦਾ। ਉਹ ਨਾ ਜੀ ਪ੍ਰੋਬਲਮ ਮੇਰੇ ਖਿਆਲ ਆ ਵਿਚਾਰਾ 1.5 1.75 ਕੁਆਂਟਲ ਦਾ ਡੀਐਸਪੀ ਹੋਣਾ, ਭਾਰੀ ਹੋਣਾ, ਉਹ ਸੋਫੇ ਤੇ ਬੈਠਾ ਸੀ, ਇਹ ਸੱਚ ਹੈ।
ਜੀ ਜੀ
ਉਹਨੇ ਐਸਐਸਪੀ ਸਾਹਿਬ ਨੂੰ ਕਾਲ ਲਾ ਲਈ, ਜਦੋਂ ਚੁੱਕਿਆ ਤਾਂ ਉਹ ਵਿਚਾਰਾ ਬਹੁਤ ਔਖਾ ਪਹਿਲਾਂ ਤਾਂ ਖੜਾ ਹੋਇਆ, ਉਹਨੂੰ ਤਾਂ ਹੁਣ ਪਤਾ ਨਹੀਂ ਵੀ ਮੇਰੇ ਸਾਹਮਣੇ ਉਹ ਹੈ। ਇੱਕ ਇਹ ਥੋੜੀ ਜੀ ਆਫੀਸਰਾਂ ਦੀ ਇਦਾਂ ਦੀ ਸਿਸਟਮ ਹੈ, ਹਨਾ। ਚਲੋ ਉਹਨੇ ਮੇਰੇ ਨਾਲ ਗੱਲ ਕਰਾਤੀ, ਮੈਂ ਬੜੇ ਉਹਦੇ ਨਾਲ ਸਲੀਕੇ ਨਾਲ ਗੱਲ ਕੀਤੀ, ਉਨੀ ਕੁ ਮੈਂ ਦੱਸਿਆ, ਤੇ ਬਹੁਤ ਚੰਗੇ ਆਫੀਸਰ ਨੇ, ਆਈਪੀਐਸ ਆਫੀਸਰ ਨੇ ਆਪਣੇ। ਉਹ ਮੈਨੂੰ ਕਹਿੰਦੇ ਜੀ ਵੀ ਇਦਾਂ ਬੱਚਾ ਹੈ, ਫਲਾਣਾ ਬੱਚਾ ਹੈ, ਤੇ ਉਹ ਤੁਸੀਂ ਉਹਨਾਂ ਨੂੰ ਦੇ ਦਿਓ। ਮੈਂ ਕਿਹਾ ਜੀ ਦੇ ਦਿੰਦੇ ਆ। ਕਿ ਉਹ ਅਸੀਂ ਸਾਡੀ ਅਡਾਪਸ਼ਨ ਕਮੇਟੀ ਨੇ ਇੱਕ ਦੋ ਦਿਨ ਪਹਿਲਾਂ ਹੀ ਡਿਸੀਜਨ ਲੈ ਲਿਆ ਸੀ ਉਹਨਾਂ ਦੀ ਕਾਲ ਆਉਣ ਤੋਂ ਪਹਿਲਾਂ। ਉਹ ਬਾਈ ਚਾਂਸ ਇਹ ਕਾਲ ਆਈ ਤਾਂ ਅਸੀਂ ਉਹ ਕਹਿੰਦਾ ਜੀ ਤੁਹਾਡੇ ਕੋਲ ਮੁੰਡੇ ਵੀ ਨੇ? ਮੈਂ ਕਿਹਾ ਜੀ ਮੁੰਡੇ ਵੀ ਨੇ। ਕਹਿੰਦੇ ਜੀ ਮੁੰਡੇ ਵੀ ਦੇ ਦਿਓ ਫਿਰ ਤੁਸੀਂ। ਮੈਂ ਕਿਹਾ ਜੀ ਇਹ ਇੱਕ ਸਿਸਟਮ ਹੈ ਵੀ ਉਹਦੇ ਥਰੂ ਹੀ ਦਿੱਤੇ ਜਾਂਦੇ ਆ ਕਿ ਵੀ ਸਾਡੇ ਕੋਲ ਇੰਨੇ ਕੁ ਨੇ ਤੇ ਇਦਾਂ ਦੇ ਪੂਲ 'ਚ ਚੱਲ ਰਹੇ ਨੇ ਉਹ। ਕਹਿੰਦੇ ਜੀ ਅਨਾਥ ਆਸ਼ਰਮ ਤਾਂ ਬਹੁਤ ਭਰੇ ਪਏ ਆ ਵੀ ਬੱਚਿਆਂ ਦੇ ਨਾਲ। ਮੈਂ ਕਿਹਾ ਜੀ ਉੱਥੋਂ ਦਵਾ ਦਿਓ। ਕਹਿੰਦੇ ਨਹੀਂ, ਤੁਸੀਂ ਇੱਕ ਸਰਟੀਫਿਕੇਟ ਦਿੰਦੇ ਆ ਉਹਨਾਂ ਨੂੰ, ਕਾਰਾ ਦੀ ਐਨਓਸੀ ਦਿੰਦੇ ਆ ਵੀ ਉਹ ਉਹਨਾਂ ਤੋਂ ਨਹੀਂ ਮਿਲਦੀ। ਮੈਂ ਕਿਹਾ ਸਰ ਸਿਸਟਮ ਹੈ ਹਰੇਕ ਚੀਜ਼ ਦਾ ਵੀ ਜਿਹੜੇ ਸਾਡੇ ਕੋਲ ਬੱਚੇ ਨੇ, ਸਾਡੇ ਸਿਸਟਮ 'ਚ ਨੇ, ਆਨਲਾਈਨ ਨੇ, ਅਸੀਂ ਉਹਨਾਂ ਬਾਰੇ ਹੀ ਗੱਲ ਕਰ ਸਕਦੇ ਹਾਂ। ਤੇ ਉਹ ਹੈ ਵੀ ਇੱਕ ਕਈ ਵਾਰ ਉਹਨਾਂ ਅਫਸਰਾਂ ਨੂੰ ਜਾਂ ਲੋਕਾਂ ਨੂੰ ਆਏ ਹੁੰਦਾ ਵੀ ਆਸ਼ਰਮ ਤਾਂ ਭਰੇ ਪਏ ਆ, ਆਸ਼ਰਮ 'ਚ ਈਜੀ ਮਿਲ ਜੇਗਾ।
ਸਾਨੂੰ ਈਜ਼ੀ ਮਿਲ ਜੂਗਾ।
ਇਹ ਹੈ ਈਜੀ, ਪਰ ਇਹਦੇ 'ਚ ਇੱਕ ਜਿਵੇਂ ਹੁਣ ਹਰੇਕ ਚੀਜ਼ ਨੂੰ ਟਾਈਮ ਲੱਗਦਾ।
ਫਰਜ਼ ਕਰੋ ਉਹਦੀ ਇੱਕ ਅਸੀਂ ਲੀਗਲੀ ਫ੍ਰੀ ਵਾਸਤੇ ਜਦੋਂ ਉਹਨੂੰ ਅਡਾਪਸ਼ਨ ਦੇ ਲਈ ਲੀਗਲੀ ਫ੍ਰੀ ਕਰਾਉਣਾ ਤਾਂ ਉਹਦੇ ਲਈ ਪੁਲਿਸ ਰਿਪੋਰਟ ਲੈਣੀ ਹੁੰਦੀ ਹੈ। ਉਹ ਐਦਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਇੱਕ ਟਾਈਮ ਦੇ ਵਿੱਚ ਉਹ ਚੱਲ ਲਗਾਤਾਰ ਰਿਹਾ, ਪਰ ਉਹ ਸਿਸਟਮ ਜਦੋਂ ਤੱਕ ਆਪਣਾ ਅਡਾਪਟਿੰਗ ਹੁੰਦਾ ਪੂਰਾ ਜਾਂ ਉਹ ਨਹੀਂ ਆਉਂਦਾ, ਉਦੋਂ ਤੱਕ ਆਪਾਂ ਕਰ ਨਹੀਂ ਪਾਉਂਦੇ। ਤੇ ਹੁਣ ਤਾਂ ਬੜਾ ਸੌਖਾ ਵੀ ਲੋਕਾਂ ਨੇ ਘਰ ਬੈਠੇ ਹੀ ਬੱਚੇ ਦੇਖ ਲੈਂਦੇ ਆ, ਬੱਚਾ ਦੇਖ ਕੇ ਸਾਨੂੰ ਜਦੇ ਕਹਿੰਦੇ ਜੀ ਸਾਨੂੰ ਇੱਕ ਛੋਟੀ ਜਿਹੀ Video ਭੇਜ ਦਿਓ, ਇੱਕ ਆਹ ਚੀਜ਼ ਭੇਜ ਦਿਓ। ਅਸੀਂ ਉਹਨਾਂ ਨੂੰ ਦਿਖਾ ਵੀ ਦਿੰਦੇ ਆ ਵੀ ਬੱਚਾ ਇਦਾਂ ਦਾ, ਵੀਡੀਓ ਕਾਲ ਤੇ ਇੱਕ ਸਿਸਟਮ ਬਣ ਜਾਂਦਾ। ਫਿਰ ਕਈ ਵਾਰ ਅਦਰ ਸਟੇਟ ਦੇ ਪੇਰੈਂਟਸ ਹੁੰਦੇ ਨੇ, ਫਿਰ ਉਹ ਆਪਣਾ ਉਹਨੂੰ ਅਡਾਪਟ ਕਰਨ ਵਾਲੇ ਪਾਸੇ ਨੂੰ ਤੁਰ ਪੈਂਦੇ ਨੇ।
ਜੀ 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 ਹਰ ਚੀਜ਼ ਦਾ ਧਿਆਨ ਜਿਹੜਾ ਇਸ ਸਥਾਨ ਤੇ ਰੱਖਿਆ ਜਾਂਦਾ। ਮੈਂ ਦੇਖ ਰਹੀ ਹਾਂ, ਪਿੱਛੋਂ ਅਸੀਂ ਗੱਲਬਾਤ ਕਰ ਰਹੇ ਹਾਂ, ਸਕੂਲੋਂ ਬੱਚੇ ਆਏ ਨੇ, ਪ੍ਰੋਪਰ ਉਹੀ ਫੀਲ ਅਸੀਂ ਦੇਖ ਰਹੇ ਜਿਵੇਂ ਅਸੀਂ ਸਕੂਲੋਂ ਆਏ ਹੋਏ ਤਾਂ ਆਪਣੇ ਘਰਾਂ ਨੂੰ ਜਾ ਰਹੇ ਹਾਂ, ਉਹਨਾਂ ਨੂੰ ਪਤਾ ਹੈ ਉਹਨਾਂ ਦਾ ਘਰ ਕਿਹੜਾ ਕਿਹੜਾ ਹੈ। ਉਹ ਚੀਜ਼ਾਂ ਦਾ ਖਾਸ ਤੌਰ ਤੇ ਤੁਸੀਂ ਧਿਆਨ ਰੱਖਦੇ ਹੋ। ਇੱਕ ਹੋਮਲੀ ਫੀਲਿੰਗ ਹੁੰਦੀ ਆ, ਮੈਨੂੰ ਲੱਗਦਾ ਹੈ ਕਿ ਉਹ ਸਾਰੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਨੇ। ਤੇ ਜਦੋਂ ਅਡਾਪਸ਼ਨ ਵਾਲੇ ਹੁੰਦੇ, ਉਹ ਜ਼ਿਆਦਾਤਰ ਧਿਆਨ ਇਹ ਦਿੱਤਾ ਜਾਂਦਾ ਹੈ ਕਿ ਛੋਟੇ ਬੱਚਿਆਂ ਨੂੰ ਅਸੀਂ adopt ਕਰੀਏ, ਅਸੀਂ ਉਹਨਾਂ ਨੂੰ ਸ਼ੁਰੂਆਤੀ ਤੌਰ ਦੇ ਵਿੱਚ ਹੀ ਇਹੀ ਦੱਸੀਏ ਵੀ ਅਸੀਂ ਪੇਰੈਂਟਸ ਆ ਉਹਨਾਂ ਦੇ। ਇਹ ਚੀਜ਼ਾਂ ਦਾ ਵੀ ਹੁੰਦਾ ਕਿ ਕੋਈ ਏਜ ਮੈਟਰ ਜਾਂ ਫਿਰ ਨਹੀਂ ਉਹਨਾਂ ਦੀ ਕੀਤੀ ਜਾਂਦੀ?
ਨਹੀਂ, ਹੁਣ ਏਜ ਮੈਟਰ ਹੈ। ਜਿਹੜਾ ਅਸੀਂ 0 ਤੋਂ 2 ਸਾਲ ਤੱਕ ਦਾ ਬੱਚਾ adopt ਕਰ ਸਕਦੇ ਹਾਂ, ਉਹਦੇ ਲਈ ਜ਼ਰੂਰੀ ਹੈ ਵੀ ਦੋਨਾਂ ਦੀ ਮਿਲ ਕੇ ਉਮਰ 85 ਸਾਲ ਤੋਂ ਉੱਤੇ ਨਾ ਹੋਵੇ, ਇੱਕ ਕਪਲ ਦੇ ਵਿੱਚੋਂ ਇੱਕ ਮੈਂਬਰ ਦੀ ਉਮਰ 45 ਸਾਲ ਤੋਂ ਉੱਤੇ ਨਾ ਹੋਵੇ। ਉਹ 0 ਤੋਂ 2 ਸਾਲ ਤੱਕ ਦਾ ਬੱਚਾ adopt ਕਰ ਸਕਦਾ। ਜਿਵੇਂ ਜਿਵੇਂ ਉਹਨਾਂ ਦੀ ਏਜ ਵਧੀ ਜਾਂਦੀ ਹੈ, ਉਹ ਜਦੋਂ ਕੰਪਿਊਟਰ ਤੇ ਅਪਲਾਈ ਕਰਦੇ ਨੇ ਤਾਂ ਸਾਡੇ ਕੰਪਿਊਟਰ ਸਾਹਿਬ ਜਦ ਏਜ ਚੁੱਕ ਦਿੰਦੇ ਨੇ ਉਹਦੀ, ਉਹ ਫਿਰ 2 ਤੋਂ 4 ਵਾਲੀ ਆ ਜਾਂਦੀ ਹੈ, 4 ਤੋਂ 6 ਵਾਲੀ ਆ ਜਾਂਦੀ ਹੈ।
ਬਿਲਕੁਲ ਬਿਲਕੁਲ
ਉਹ ਵੀ ਏਜ ਆਪਣੇ ਕੋਲ ਬੱਚੇ 11 12 ਸਾਲ ਦੇ ਬੱਚੇ ਤਾਂ ਆਮ ਗਏ ਨੇ ਇੱਥੋਂ ਤੇ ਸਕਸੈਸ ਨੇ, ਆਪਣੇ ਪਰਿਵਾਰ ਦੇ ਵਿੱਚ ਬਹੁਤ ਅੱਛੇ ਰਹਿ ਰਹੇ ਨੇ।
ਤੁਹਾਨੂੰ ਮਿਲਦੇ ਕੋਈ ਕਿਸੇ ਨੂੰ ਕੋਈ ਯਾਦ ਆਂਦੀ ਹੋਵੇ ਪੁਰਾਣੀ, ਛੋਟੇ, ਮਤਲਬ ਜਿਵੇਂ ਤੁਸੀਂ ਕਹਿ ਰਹੇ ਹੋ 11 12 ਸਾਲ ਦੇ ਗਏ ਨੇ, ਕੋਈ ਉਹਨਾਂ ਨੂੰ ਪੁਰਾਣੀ ਯਾਦ ਹੋਵੇ ਤਾਂ ਉਹ ਤੁਹਾਨੂੰ ਕਦੀ ਮਿਲਣ ਆਉਂਦੇ ਇਦਾਂ?
ਆਉਂਦੇ ਨੇ ਕਦੇ ਕਦੇ, ਕੁਝ ਬੱਚੇ ਆਉਂਦੇ ਨੇ। ਅਸਲ 'ਚ ਉਹਦੇ ਵਿੱਚ ਨਾ ਸਾਡੇ ਪੇਰੈਂਟਸ ਦੇ ਜਿਹੜੇ ਤਾਂ ਅਪਡੇਟ ਪੇਰੈਂਟਸ ਨੇ, ਉਹ ਇਸ ਪਾਸੇ ਨੂੰ ਉਹਨਾਂ ਨੂੰ ਆਏ ਹੁੰਦਾ ਵੀ ਅਸੀਂ ਪਰਿਵਾਰਾਂ ਦੇ ਵਿੱਚ ਲੈ ਜਾਈਏ ਤੇ ਬੱਚੇ ਨੂੰ ਅਸੀਂ ਉੱਥੇ ਜੋੜ ਕੇ ਰੱਖੀਏ। ਉਹਨੂੰ ਪਤਾ ਰਹਿੰਦਾ ਕਿ ਉਹ ਗਵਰਨਮੈਂਟ ਮੰਨਦੀ ਹੈ ਵੀ ਬੱਚੇ ਨੂੰ ਦੱਸਿਆ ਜਾਵੇ ਅਸੀਂ ਤੈਨੂੰ adopt ਕੀਤਾ, ਤਾਂ ਕਿ ਉਹਨੂੰ ਇਹ ਨਾ, ਜਦੋਂ ਅਸੀਂ ਆਪਣਾ ਹੀ ਦੱਸ ਦਿੰਦੇ ਆ ਤਾਂ ਸਾਡਾ ਹੀ ਭੈਣ ਭਰਾ, ਉਹਨੂੰ ਕੋਈ ਤੀਜਾ ਨਹੀਂ ਦੱਸਦਾ। ਫਰਜ਼ ਕਰੋ ਤੁਸੀਂ ਬੱਚਾ adopt ਕੀਤਾ ਤਾਂ ਤੁਹਾਡੇ ਭੈਣ ਭਰਾ ਨਹੀਂ ਹਾਂਜੀ, ਤੁਹਾਡੇ ਕਿਸੇ ਜੀਜੇ ਨੇ ਜਾਂ ਭਾਬੀ ਨੇ, ਉਹਨਾਂ ਦੇ ਵਿੱਚੋਂ ਹੀ ਕੋਈ ਦੱਸੇਗਾ।
ਦੱਸਣਾ।
ਉਹਨਾਂ ਨੂੰ ਤਾਂ ਪਤਾ ਹੈ ਨਾ ਵੀ ਪ੍ਰਭਲੀਨ ਨੇ ਬੱਚਾ ਗੋਦ ਲਿਆ। ਇਹ ਅਸੀਂ ਕਹਿੰਦੇ ਆ ਵੀ ਤਾਂ ਕਿ ਬੱਚੇ ਨੂੰ ਕੱਲ ਨੂੰ ਕੋਈ ਐਦਾਂ ਦੀ ਪ੍ਰੋਬਲਮ ਆਉਣ ਤੋਂ ਪਹਿਲਾਂ ਉਹਨੂੰ ਸ਼ੁਰੂਆਤ ਤੋਂ ਹੀ ਜਿਵੇਂ ਜਿਵੇਂ ਉਹ ਗਰੋ ਕਰਦਾ, ਉਹਨੂੰ ਦੱਸਿਆ ਜਾਵੇ ਵੀ ਤੈਨੂੰ adopt ਕੀਤਾ, ਤੇ ਕਈ ਪੇਰੈਂਟਸ ਦੀ ਇਹ ਚੀਜ਼ ਹੁੰਦੀ ਆ, ਉਹ ਕਹਿੰਦੇ ਜੀ ਅਸੀਂ ਤਾਂ ਇਹਨੂੰ ਦੱਸਣਾ ਨਹੀਂ ਚਾਹੁੰਦੇ, ਫਿਰ ਐਂ ਹੋਊਗਾ, ਐਂ ਹੋਊਗਾ। ਅਸੀਂ ਜਿੱਥੇ ਸੋਚਦੇ ਹਾਂ ਘਰ ਦੇ ਵਿੱਚ ਅਸੀਂ ਪੱਪੀ ਰੱਖ ਲੈਂਦੇ ਹਾਂ, ਇੱਕ ਕੁੱਤਾ ਰੱਖ ਲੈਂਦੇ ਹਾਂ, ਪਿਆਰ ਤਾਂ ਸਾਡੇ ਨਾਲ ਇਹ ਪਤਾ ਇੰਨਾ ਉਹਦਾ ਹੋ ਜਾਂਦਾ ਜਦੋਂ ਕਿਤੇ ਉਹਦੀ ਡੈਥ ਹੁੰਦੀ ਹੈ, ਨਾਲੇ ਸਾਨੂੰ ਪਤਾ ਵੀ 10 ਤੋਂ 15 ਸਾਲ ਉਮਰ ਹੈ, ਫਿਰ ਵੀ ਅਸੀਂ ਉਨੇ ਕੁ ਟਾਈਮ 'ਚ ਉਹਨੇ ਚਲੇ ਜਾਣਾ।
ਹੂੰ। ਹਾਂਜੀ। ਫਿਰ ਵੀ ਹਾਂਜੀ।
ਪਰ ਕਈ ਘਰਾਂ 'ਚ ਮੈਂ ਇਹ ਦੇਖਦਾ ਵੀ ਰੋਟੀ ਨਹੀਂ ਪੱਕਦੀ ਇੱਕ ਇੱਕ ਦਿਨ ਤਾਂ ਵੀ ਸਾਡਾ ਕੁੱਤਾ ਚਲੇ ਗਿਆ, ਡੌਗੀ ਚਲੇ ਗਿਆ, ਪਿਆਰ ਇੰਨਾ ਹੁੰਦਾ।
ਬਿਲਕੁਲ। ਹੂੰ। ਜੀ।
ਇਹ ਤਾਂ ਇੱਕ ਨਾਲ ਇਹ ਵੀ ਪਤਾ ਵੀ ਉਹ ਮਨੁੱਖ ਦੇ ਪੈਦਾ ਨਹੀਂ ਹੁੰਦਾ, ਇੱਕ ਬੱਚਾ ਹੈ, ਬੱਚੇ ਨਾਲ ਤਾਂ ਸਾਡਾ ਪਿਆਰ ਇੰਨਾ ਪੈ ਜਾਂਦਾ ਤੇ ਅੰਤੇ ਕੋਈ ਨਹੀਂ।
ਬਿਲਕੁਲ। ਜੀ।
ਇਹਨੂੰ ਸਮਾਂ ਦੱਸਣਾ ਚਾਹੀਦਾ ਉਹਨੂੰ ਬੱਚੇ ਨੂੰ, ਉਹਦੀ ਪਰ ਕਾਉਂਸਲਿੰਗ ਇਸ ਹਿਸਾਬ ਨਾਲ ਕਰਨੀ ਚਾਹੀਦੀ ਹੈ, ਆਪ ਬੱਚੇ ਦੇ ਹਾਣ ਦੇ ਹੋ ਕੇ ਬੱਚੇ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਉਹ ਬੱਚਾ ਛੋਟਾ, ਉਹਨੇ ਸਾਡੇ ਹਾਣ ਦਾ ਹੋ ਕੇ ਨਹੀਂ, ਉਹ ਇੰਨਾ ਵੱਡਾ ਨਹੀਂ ਹੋ ਸਕਦਾ, ਪਰ ਅਸੀਂ ਜਦੋਂ ਉਹਦੇ ਨਾਲ ਉਹਦੇ ਹਾਣ ਦੇ ਹੋ ਕੇ ਵਰਤਦੇ ਹਾਂ ਫਿਰ ਪ੍ਰੋਬਲਮ ਨਹੀਂ ਆਉਂਦੀ।
ਜੀ। ਹੂੰ। ਜੀ ਜੀ। ਹੋਰ ਕੁਝ ਰਹਿੰਦਾ ਜਿਹੜਾ ਅਡਾਪਸ਼ਨ ਦੇ ਵਿੱਚ ਜ਼ਰੂਰੀ ਹੋਵੇ ਤੇ ਸਾਡੀ ਆਡੀਅੰਸ ਤੱਕ ਪਹੁੰਚਾ ਸਕੋ ਤੁਸੀਂ?
ਮੈਂ ਇੱਥੇ ਦੱਸਣਾ ਚਾਹੁੰਦਾ ਵੀ ਇੱਕ ਤਾਂ ਜਦੋਂ ਵੀ ਅਡਾਪਸ਼ਨ ਕਰਦੇ ਹਾਂ, ਇਹਦੇ ਵਿੱਚ ਥੋੜ੍ਹਾ ਜਿਹਾ ਧੀਰਜ ਰੱਖੋ, ਇਹਦੇ ਵਿੱਚ ਬੰਦੇ ਨੂੰ ਨਾ ਪੇਸ਼ੈਂਸ ਤੋਂ ਕੰਮ ਲੈਣਾ ਚਾਹੀਦਾ। ਜੇ ਪਰਮਾਤਮਾ ਸਾਨੂੰ ਬੱਚਾ ਦਿੰਦਾ ਤੇ ਲੀਗਲ ਪ੍ਰੋਸੈਸ ਚੱਲਦਾ ਤਾਂ ਵੀ ਉਹ ਲੀਗਲ ਮਤਲਬ ਕੁਦਰਤੀ ਪ੍ਰੋਸੈਸ ਦੇ ਵਿੱਚ ਵੀ 9 ਮਹੀਨੇ ਬੱਚੇ ਨੂੰ ਸਾਡੇ ਘਰ ਆਉਂਦੇ ਨੂੰ ਲੱਗ ਜਾਂਦੇ ਆ। ਹੁਣ ਅਸੀਂ ਸ਼ਾਰਟ ਟੈਂਪਰ ਇਦਾਂ ਦੇ ਹੋ ਗਏ, ਸਾਨੂੰ ਇਹ ਲੱਗਦਾ ਵੀ ਸਾਨੂੰ ਟਾਈਮ ਨਾ, ਸਾਨੂੰ ਤਾਂ ਦੂਜੇ ਦਿਨ ਹੀ ਮਿਲ ਜਾਵੇ ਜਦੋਂ ਸੋਚ ਲਿਆ।
ਹੂੰ।
ਇੱਕ ਤਾਂ ਇਸ ਚੀਜ਼ ਦੀ ਪੇਸ਼ੈਂਸ ਰੱਖਣੀ ਚਾਹੀਦੀ ਹੈ, ਬੱਚੇ ਸਾਡੇ ਕੋਲ ਆਉਣਗੇ, ਸਾਡੇ ਘਰ ਦੇ ਸਾਡਾ ਉਹ ਜਿਹੜਾ ਸੁਨਹਿਰਾ ਉਹਨਾਂ ਦਾ ਭਵਿੱਖ ਹੋਊਗਾ ਉਹ ਸਾਡੇ ਘਰ ਦੇ ਵਿੱਚ ਸਿਰਜਿਆ ਜਾਊਗਾ।
ਹੂੰ। ਜੀ।
ਸੈਕਿੰਡ, ਜਿਹੜੇ ਅੱਛੇ ਪੇਰੈਂਟਸ ਨੇ, ਵੱਡੇ ਪੇਰੈਂਟ, ਜਾਣੀ ਅੱਛੇ ਪੇਰੈਂਟਸ ਕਹਿ ਦਈਏ ਵੀ ਚੰਗੇ ਲੋਕ ਨੇ, ਐਜੂਕੇਟਡ ਲੋਕ ਨੇ, ਪੜ੍ਹੇ ਲਿਖੇ ਲੋਕ ਨੇ, ਉਹ ਆਪਣੇ ਬੱਚਿਆਂ ਨੂੰ ਈਵਨ ਕਿ ਇੱਥੋਂ ਜਸਟਿਸ ਤੱਕ, ਹਾਈ ਕੋਰਟ ਦੇ ਜਸਟਿਸ ਤੱਕ ਬੱਚੇ ਗਏ ਨੇ, ਉਹਨਾਂ ਨੇ ਆਪਣੇ ਬੱਚੇ ਨੂੰ ਦੱਸਿਆ ਵੀ ਤੈਨੂੰ ਅਸੀਂ ਅਡਾਪਟ ਕੀਤਾ ਤੇ ਤੂੰ ਉਸ ਆਰਗੇਨਾਈਜੇਸ਼ਨ ਤੋਂ ਆਇਆ ਹੋਇਆ।
ਜੀ। ਹੂੰ।
ਉਹ ਤਾਂ ਬੱਚੇ ਨੂੰ, ਬੱਚੇ ਦਾ ਰੂਟਸ ਕੀ ਹੁੰਦਾ, ਸਾਡੇ ਕੋਲ ਜੇ ਬੱਚਾ ਆਇਆ ਸਾਨੂੰ ਪਤਾ ਕਿੱਥੋਂ ਮਿਲਿਆ, ਪੰਘੂੜਾ ਘਰ ਦੇ ਵਿੱਚ ਕੋਈ ਛੱਡ ਗਿਆ ਉਹਨੂੰ ਜਾਂ ਕਿਤੇ ਕੋਈ ਸੁੱਟ ਗਿਆ ਸੀ ਉੱਥੋਂ, ਉਹ ਤੋਂ ਬਾਅਦ ਤਾਂ ਸਾਡੇ ਕੋਲ ਵੀ ਨਹੀਂ।
ਹੂੰ। ਜੀ। ਹੂੰ।
ਜੇ ਬੱਚੇ ਲੱਭਦੇ ਵੀ ਨੇ, ਬੱਚੇ ਕਈ ਵਾਰ ਆਪਣੇ ਰੂਟਸ ਲੱਭਦੇ ਨੇ, ਉਹਨਾਂ ਨੂੰ ਐਂ ਹੁੰਦਾ ਵੀ ਸਾਡੇ ਪੇਰੈਂਟਸ ਦਾ ਪਤਾ ਲੱਗ ਜਾਵੇ। ਉਹ ਪੇਰੈਂਟਸ ਜੇ ਸਾਨੂੰ ਪਤਾ ਹੋਵੇ ਤਾਂ ਅਸੀਂ ਫੈਮਿਲੀ ਨੂੰ ਪਹਿਲਾਂ ਹੀ ਕਲੀਅਰ ਕਰਦੇ ਹਾਂ।
ਜੀ, ਬਿਲਕੁਲ।
ਜਿੰਨਾ ਸਾਨੂੰ ਬੱਚੇ ਦੀ ਹਿਸਟਰੀ ਪਤਾ ਉਨੀ ਅਸੀਂ ਕਲੀਅਰ ਕਰਦੇ ਹਾਂ। ਉਹੀ ਬੱਚੇ ਦੀ ਹਿਸਟਰੀ ਅੱਜ ਤੋਂ 20 ਸਾਲ ਨੂੰ ਆਏਗਾ, 15 ਸਾਲ ਨੂੰ ਵੱਡਾ ਹੋ ਕੇ ਸਾਡੇ ਕੋਲ ਆਏਗਾ ਤਾਂ ਸਾਡੀਆਂ ਕਿਤਾਬਾਂ ਦੇ ਵਿੱਚ ਵੀ ਉਹੀ ਹੈ ਬਈ ਇਹ ਪਰਿਵਾਰ ਜੇ ਆਪਾਂ ਬੱਚੇ ਬਾਰੇ ਦੱਸਾਂਗੇ, ਬੱਚੇ ਨੂੰ ਸਾਰੀ ਇਨਫੋਰਮੇਸ਼ਨ ਦੇ ਦਾਂਗੇ, ਉਹਨੂੰ ਦੱਸ ਦਾਂਗੇ ਵੀ ਤੈਨੂੰ ਅਡਾਪਟ ਕੀਤਾ, ਉਹਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ। ਤੇ ਉਹਨਾਂ ਨੂੰ, ਹਾਂਜੀ। ਕਈ ਵਾਰੀ ਬੱਚਿਆਂ ਦੀ ਕਿਉਰਿਓਸਿਟੀ ਵੀ ਬਹੁਤ ਵੱਧ ਜਾਂਦੀ ਹੈ। ਕਈ ਛੋਟੇ ਬੱਚੇ ਅਸੀਂ ਦੇਖੀਏ ਤੇ ਤੁਹਾਡੇ ਕੋਲ ਆ ਕੇ ਪੁੱਛਦੇ ਹੋਣਗੇ, ਕਿਸੇ ਆਪਣੇ ਟੀਚਰ ਨੂੰ, ਕਿਸੇ ਨੂੰ ਵੀ ਇੱਥੇ ਪੁੱਛਦੇ ਹੋਣਗੇ ਕਿ ਅਸੀਂ ਕਿੱਥੋਂ ਆਏ ਹਾਂ, ਕਿਉਂਕਿ ਬੱਚਿਆਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ ਕਿ ਉਸ ਚੀਜ਼ ਦੀ ਸਮਝ ਉਹਨਾਂ ਨੂੰ ਹਜੇ ਉਸ ਸਮੇਂ ਦੀ ਨਹੀਂ ਆਉਂਦੀ।
ਕੋਈ ਕੋਈ ਬੱਚੇ ਹੁੰਦੇ ਨੇ ਇੱਥੇ ਪ੍ਰਭਲੀਨ, ਬਹੁਤ ਬੱਚੇ ਤਾਂ ਮੈਂ ਇਦਾਂ ਦਾ ਦੇਖਿਆ, ਛੋਟੇ ਬੱਚੇ ਸਾਨੂੰ ਇੱਕ ਚੀਜ਼ ਪੁੱਛਣਾ ਸ਼ੁਰੂ ਕਰ ਦਿੰਦੇ ਨੇ ਵੀ ਸਾਡੇ ਹੁਣ ਤੁਸੀਂ ਖਾਸ ਕਰਕੇ ਭੈਣ ਜੀ ਨੂੰ ਜਾ ਕੇ ਉਹ ਕਹਿਣਗੇ।
ਹੂੰ। ਹੂੰ।
ਕਦੇ ਕਦੇ ਮੇਰੇ ਕੋਲ ਆਫਿਸ ਵਿੱਚ ਆ ਜਾਂਦੇ ਆ, ਜਦੋਂ ਕਿਤੇ ਆਂਟੀਆਂ ਕਹਿ ਦਿੰਦੀਆਂ ਵੀ ਤੁਸੀਂ ਵੀਰ ਜੀ ਨੂੰ ਜਾ ਕੇ ਕਹੋ, ਮੈਨੂੰ ਛੋਟੇ ਤੋਂ ਵੱਡੇ ਸਾਰੇ ਵੀਰ ਜੀ ਉਹ ਕਹਿੰਦੇ ਆ।
ਹੂੰ।
ਫਿਰ ਕਹਿਣਗੇ ਸਾਡੇ ਪੇਰੈਂਟਸ ਲੱਭ ਦਿਓ। ਪੇਰੈਂਟਸ ਲੱਭਣ ਦਾ ਮਤਲਬ ਹੁੰਦਾ ਵੀ ਸਾਨੂੰ ਹੁਣ ਤੁਸੀਂ ਅਡਾਪਸ਼ਨ 'ਚ ਦੇ ਦਿਓ।
ਅਡਾਪਸ਼ਨ 'ਚ ਦੇ ਦਿਓ, ਹਾਂ।
ਉਹਨਾਂ ਨੂੰ ਲੱਗਦਾ ਹੁੰਦਾ ਵੀ ਫਲਾਣਾ ਅਡਾਪਸ਼ਨ ਚਲੇ ਗਿਆ, ਦੂਜਾ ਬੱਚਾ ਚਲੇ ਗਿਆ, ਤੀਜਾ ਚਲੇ ਗਿਆ, ਅਸੀਂ ਵੀ ਜਾਈਏ।
ਅਸੀਂ ਵੀ ਜਾਈਏ। ਹਾਂ।
ਇੱਕ ਤਾਂ ਆਪਾਂ ਜ਼ਿਕਰ ਵੀ ਕਰਾਂਗੇ ਉਹਦਾ ਵੱਖਰਾ ਕਰਾਂਗੇ।
ਜੀ।
ਸਾਡੇ ਕੋਲ ਇੱਕ ਗੂੰਗਾ ਬੋਲਾ ਬੱਚਾ ਸੀ, ਜਦੋਂ ਉਹਨੂੰ ਜ਼ਿਕਰ ਕਰਨਾ ਤਾਂ ਉਹਨੇ ਕਹਿਣਾ ਬਈ ਐਂ ਜਾਣਾ, ਮੈਂ ਤਾਂ ਜਹਾਜ਼ 'ਚ ਜਾਣਾ, ਉਹਦਾ ਇਸ਼ਾਰੇ ਹੀ ਇਦਾਂ ਦੇ ਹੁੰਦੇ ਸੀ।
ਅੱਛਾ।
ਤੇ ਉਹਦਾ ਆਪਾਂ ਫੇਰ ਜ਼ਿਕਰ ਕਰਾਂਗੇ ਵੀ ਇਦਾਂ ਦੇ ਬੱਚੇ, ਕਹਿਣ ਦਾ ਭਾਵ ਉਹਦੇ ਵਿੱਚ ਜਾਣਾ, ਇੱਥੇ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਅਡਾਪਸ਼ਨ 'ਚ ਜਾਣਾ, ਤੇ ਉਹ ਆਪਣੇ ਪਰਿਵਾਰਾਂ ਦੇ ਵਿੱਚ ਬਹੁਤ ਸੈੱਟ ਵੀ ਹੁੰਦੇ ਨੇ।
ਜੀ। ਬਿਲਕੁਲ।
ਜਦੋਂ ਨਵੇਂ ਬੱਚੇ ਦੀ ਸੋਚ ਬਣਾਉਣੀ ਪੈਂਦੀ ਹੈ, ਈਵਨ ਕਿ ਪਿਛਲੇ ਦਿਨੀ ਮੇਰੀ ਇੱਕ ਦੋ ਕੁ ਸੰਸਥਾਵਾਂ ਨਾਲ ਸਾਡੀ ਗੱਲ ਚੱਲ ਰਹੀ ਹੈ ਵੀ ਇਹ ਬੱਚੇ ਸੰਸਥਾਵਾਂ ਦੇ ਵਿੱਚ ਬਹੁਤੇ ਨਹੀਂ ਹੋਣੇ ਚਾਹੀਦੇ, ਅਡਾਪਸ਼ਨ 'ਚ ਜਾਣੇ ਚਾਹੀਦੇ ਆ।
ਹੂੰ।
ਜਦੋਂ ਸਾਡੀ ਸੋਚ ਸੀ ਕਿਸੇ ਸਮੇਂ ਤੇ ਅਸੀਂ ਵੀ ਉੱਥੇ ਕੇ ਖੜ੍ਹੇ ਸੀ ਜਿੱਥੇ ਉਹ ਅੱਜ ਖੜ੍ਹੇ ਨੇ।
ਹੂੰ।
ਪਰ ਇਹ ਸਭ ਤੋਂ ਵੱਡੀ ਚੀਜ਼ ਆ ਵੀ ਇੱਥੇ ਬੱਚਿਆਂ ਦੀ ਬਾਲ ਘਰਾਂ ਦੇ ਵਿੱਚ ਬੱਚੇ ਤਾਂ ਹੋਣੇ ਨਹੀਂ ਚਾਹੀਦੇ। ਇਹ ਇੱਕ ਮਜਬੂਰੀ ਆ, ਕੁਝ ਬੱਚਿਆਂ ਨੂੰ ਆਪਾਂ ਅਡਾਪਸ਼ਨ 'ਚ ਦੇ ਨਹੀਂ ਸਕਦੇ ਹੁੰਦੇ, ਜਿਹੜੇ ਜਾ ਹੀ ਨਹੀਂ ਸਕਦੇ, ਨਹੀਂ ਵੱਧ ਤੋਂ ਵੱਧ ਅਡਾਪਸ਼ਨ 'ਚ ਭੇਜੇ ਜਾਣ।
ਜੀ। ਹੂੰ।
ਤੇ ਆਪਣਾ ਮੈਨੂੰ ਲੱਗਦਾ ਵੀ 95% ਦੇ ਕਰੀਬ, 95-96% ਅਡਾਪਸ਼ਨ ਹੋਏਗੀ ਜਿਹੜੇ ਬੱਚੇ ਅਡਾਪਸ਼ਨ ਜਾਣੇ ਵਾਲੇ ਨੇ।
ਜੀ।
ਤੇ ਉਹਦੇ 'ਚ ਆਪਾਂ ਵੱਧ ਤੋਂ ਵੱਧ ਐਫਰਟਸ ਇਹ ਲਾਉਂਦੇ ਆ ਵੀ ਬੱਚੇ ਅਡਾਪਸ਼ਨ 'ਚ ਜਾਣ ਤੇ ਘਰਾਂ ਦਾ ਸ਼ਿੰਗਾਰ ਬਣਨ।
ਬਿਲਕੁਲ ਬਿਲਕੁਲ, ਇਹ ਘਰ ਦੀ ਕਹਿ ਲਓ, ਘਰ 'ਚ ਬਜ਼ੁਰਗ ਹੋਣੇ ਜ਼ਰੂਰੀ, ਘਰ 'ਚ ਬੱਚੇ ਵੀ ਹੋਣੇ ਜ਼ਰੂਰੀ ਨੇ। ਇੱਕ ਫੈਮਿਲੀ, ਹੈਪੀ ਫੈਮਿਲੀ ਬਣਾਉਣ ਵਾਸਤੇ ਬਹੁਤ ਸਾਰੇ ਲੋਕ ਤਰਸਦੇ ਨਜ਼ਰ ਆਉਂਦੇ ਨੇ, ਪਰ ਇਸ ਬਾਲ ਘਰ ਤੋਂ ਉਹ ਖੁਸ਼ੀਆਂ ਉਹਨਾਂ ਨੂੰ ਮਿਲਦੀਆਂ ਨੇ। ਕਿਵੇਂ ਮਿਲਦੀਆਂ ਨੇ, ਸਾਰਾ ਪ੍ਰੋਸੀਜਰ ਵੀ ਜਿਹੜਾ ਤੁਸੀਂ ਸਮਝ ਲਿਆ। ਫਿਰ ਵੀ ਕੋਈ ਦਿੱਕਤ ਪਰੇਸ਼ਾਨੀ ਹੋਏਗੀ ਤਾਂ ਤੁਸੀਂ ਇਹਨਾਂ ਨਾਲ ਕੰਟੈਕਟ ਕਿਸੇ ਸਮੇਂ ਵੀ ਕਰ ਸਕਦੇ ਹੋ। ਪ੍ਰੋਪਰ ਐਕਸਪਲੇਨੇਸ਼ਨ ਜਿਹੜੀ ਤੁਹਾਨੂੰ ਅਡਾਪਸ਼ਨ ਪ੍ਰੋਸੈਸ ਦੀ ਵੀ ਜਿਹੜੀ ਦਿੱਤੀ ਜਾਏਗੀ। ਹੋਰ ਜੀ।
ਇੱਥੇ ਥੋੜ੍ਹਾ ਜਿਹਾ ਮੈਂ ਹੋਰ ਜ਼ਿਕਰ ਕਰਦਾ, ਆਪਾਂ ਥੱਲੇ ਚਲਾ ਵੀ ਦਵਾਂਗੇ, ਇੱਕ ਜਿਹੜੀ ਸਾਈਟ ਹੈ ਨਾ ਉਹ ਚਲਾ ਦਾਂਗੇ।
ਹਾਂਜੀ ਹਾਂਜੀ। ਜੀ। ਜੀ।
ਕਿਸੇ ਨੇ ਵੀ ਅਡਾਪਸ਼ਨ 'ਚ ਜਾਣਾ, ਉਹਨਾਂ ਨੇ ਆਪਣੇ ਨਾਲ ਗੱਲ ਨਹੀਂ ਕਰਨੀ, ਆਪਾਂ ਨੂੰ ਫੋਨ ਨਹੀਂ ਕਰਨ ਦੀ ਲੋੜ ਪੈਣੀ। ਉਹ ਅਡਾਪਸ਼ਨ ਦੀ ਸਾਈਟ 'ਤੇ ਜਾਣ ਤੇ ਉੱਥੋਂ ਜਾ ਕੇ ਉੱਥੇ ਟਿਊਟੋਰੀਅਲ ਦਿੱਤੇ ਹੋਏ ਨੇ, ਉੱਥੇ ਬਹੁਤ ਕੁਝ ਦਿੱਤਾ ਹੋਇਆ, ਉੱਥੋਂ ਸਮਝ ਲੈਣ।
ਉਹ ਅਡਾਪਸ਼ਨ ਦਾ ਪ੍ਰੋਸੈਸ। ਜੀ। ਹੂੰ।
ਇਹ ਮੈਂ ਤਾਂ ਦੱਸਦਾ ਪ੍ਰਭਲੀਨ, ਕਈ ਵਾਰ 2-2 3-300 ਕਾਲ ਫੋਨ ਦੀ ਰੋਜ਼ ਦੀ ਸੁਣਨੀ, ਹਾਂ ਅਗਲੇ ਨੂੰ ਇਹ ਹੁੰਦਾ ਸਾਨੂੰ ਦੱਸਦੇ ਨਹੀਂ, ਪਰ ਉਹ ਇੰਨਾ ਹੋ ਜਾਂਦਾ ਵੀ ਤੁਸੀਂ ਵੀ ਇੱਕ ਸਮੇਂ 'ਤੇ ਬਹੁਤ ਔਖਾ ਹੋ ਜਾਂਦਾ ਉਹ ਚੀਜ਼ ਦਾ।
ਲੋਕ, ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ।
ਤੇ ਜੇ ਉੱਥੇ ਪੜ੍ਹ ਕੇ ਉਹ ਕਰਨਗੇ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ।
ਪ੍ਰੋਸੈਸ ਹੀ ਜਦ ਗਵਰਨਮੈਂਟ ਦਾ ਫਿਰ ਤੁਹਾਡਾ, ਹਾਂਜੀ।
ਗਵਰਨਮੈਂਟ ਦਾ, ਬਿਲਕੁਲ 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 ਜੀ।
ਤੇ ਜਿਵੇਂ ਇਹਨਾਂ ਨੇ ਦੱਸਿਆ, ਸਾਰੀ ਐਕਸਪਲੇਨੇਸ਼ਨ ਦੱਸੀ ਕਿਵੇਂ ਤੁਸੀਂ ਰੀਚ ਕਰ ਸਕਦੇ ਹੋ। ਗਵਰਨਮੈਂਟ ਪ੍ਰੋਸੀਜਰ ਹੈ ਇਹ, ਕੋਈ ਇਹ ਨਹੀਂ ਹੈ ਕਿ ਤੁਸੀਂ ਇੱਥੇ ਆਓਗੇ ਤਾਂ ਤੁਹਾਨੂੰ ਇੱਕ ਬੱਚਾ ਅਡਾਪਟ ਕਰਨ ਆਓਗੇ ਤਾਂ ਤੁਹਾਨੂੰ ਈਜ਼ੀਲੀ ਬੱਚਾ ਮਿਲ ਜਾਏਗਾ। ਇਹ ਸਾਰੇ ਪ੍ਰੋਸੀਜਰ ਨੇ ਜਿਹਦਾ ਬਹੁਤ ਸਮੇਂ ਤੇ ਇੰਤਜ਼ਾਰ ਕਰਨਾ ਪੈਂਦਾ, ਕਿਉਂਕਿ ਤੁਸੀਂ ਜੋ ਅਡਾਪਟ ਕਰਨ ਆਏ ਹੋ ਜਾਂ ਤੁਸੀਂ ਕਿਸੇ ਨੂੰ Video ਵੀ ਜੇ ਸ਼ੇਅਰ ਕਰ ਰਹੇ ਹੋ, ਉਹਨਾਂ ਦਾ ਵੀ ਐਲੀਜੀਬਿਲਟੀ ਕ੍ਰਾਈਟੀਰੀਆ ਜਿਹੜਾ ਉਹ ਬਿਲਕੁਲ ਪਾਸ ਹੋਣਾ ਜ਼ਰੂਰੀ ਹੈ ਇਸ ਦੇ ਵਿੱਚ। ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।